ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਤਿਆਰੀ ਚੱਲ ਰਹੀ ਹੈ ਜੀ ਸਾਡੇ ਘਰ ਦੇ ਵਿੱਚ। ਸਾਡੀ ਛੋਟੀ ਜਿਹੀ ਗੁੜੀਆ, ਅਜੇ ਤਾਂ ਗੁੱਡੀ ਪਤਾ ਨਹੀਂ ਨੌ ਗੁੱਡੀ ਰਹਿ ਜਾਣਾ ਵਿਚਾਰੀ ਦਾ, ਇਹ ਵੀ ਨਹੀਂ ਪਤਾ ਹੈਗਾ।
ਕਿਉਂ?
ਜਿਹੜੇ ਵੀ ਵੀਡੀਓ ਛੱਡੀ ਸੀ ਉਹਦੇ 'ਚ ਇੰਨੇ ਕਮੈਂਟ ਆਏ, ਬੱਲੇ ਮੇਰੇ ਰੱਬਾ। ਸਭ ਤੋਂ ਵੱਧ ਜਿਹੜੀ ਅਸੀਸ ਕੌਰ ਨਾਂ ਨੂੰ ਲੋਕਾਂ ਨੇ ਟ੍ਰੈਂਡਿੰਗ 'ਚ ਪਾ ਦਿੱਤਾ। ਮਤਲਬ ਲੋਕਾਂ ਨੇ ਕਿ ਸਾਡੇ ਪਰਿਵਾਰ ਨੇ ਜਿਹੜੇ ਸਾਨੂੰ ਜਿਨ੍ਹਾਂ ਨੇ ਕਮੈਂਟ ਕਰਿਆ, ਸਾਡੇ ਪਰਿਵਾਰ ਨੇ ਟ੍ਰੈਂਡਿੰਗ ਦੇ ਵਿੱਚ ਅਸੀਸ ਕੌਰ ਨਾਮ
ਫਾਈਨਲ ਕਰਿਆ।
ਫਾਈਨਲ ਨਹੀਂ ਹੈਗਾ, ਜਾਣੀ ਫਾਈਨਲ ਤਾਂ ਅੱਜ ਹੋਣਾ ਹੈ। ਕਿਉਂ ਨੱਠ ਭੱਜੇ ਇੰਨੀ ਕੁ ਪਈ ਹੋਈ ਆ। ਅੱਜ ਕੱਲ੍ਹ ਵੀਡੀਓ ਛੱਡੀ, ਹੁਣ ਸਵੇਰ ਦੇ ਮਾਰਨਿੰਗ ਟਾਈਮ ਦੇ ਉੱਠੇ ਪਏ ਜੀ, ਸਬਜ਼ੀਆਂ ਭਾਜੀਆਂ 'ਚ ਸਭ ਬਿਜੀ ਹੋਏ ਪਏ ਆ। ਕਿਉਂ ਅੱਜ ਇਹਦਾ ਛੋਟੀ ਜੀ ਦਾ ਸਾਡੀ ਦਾ ਆਉਣਾ ਘੀ, ਤੇ ਉਹਨਾਂ ਨੂੰ ਭਾਈ ਆਉਂਦਿਆਂ ਨੂੰ ਕੁਛ ਛਕਣਾ ਛਕਾਉਣਾ, ਆਪ ਵੀ ਛਕਣਾ ਨਾਲ ਵੀ, ਉਹਦੇ ਬਾਅਦ ਉਹਦੇ ਵਿੱਚ ਸਾਰੇ ਰੁੱਝੇ ਹੋਏ ਆ। ਇੱਕ ਤਾਂ ਉਹੀ ਜੀ ਉੱਠ ਤਾਂ 5 ਵਜੇ ਖੜ੍ਹਦੇ, ਰਜਾਈਆਂ ਚੋਂ ਨਿਕਲਣ ਨੂੰ ਜਿਹੜਾ ਸਾਲਾ ਦਿਲ ਨਹੀਂ ਨਾ, ਉਹ ਮੰਨਦਾ ਹੀ ਨਹੀਂ ਹੈਗਾ।
ਲੈ, ਆਪਾਂ ਰਾਤ ਨੂੰ ਸੌਂਦੇ ਕਾਹਦਾ?
ਉਹੀ 8, 8:30 ਵਜੇ ਰਜਾਈਆਂ ਚੋਂ ਨਿਕਲ ਹੋਇਆ।
ਮੈਂ ਤਾਂ ਸੌਂਦੀ ਨਹੀਂ।
ਉਹ ਤੋਂ ਬਾਅਦ ਫਿਰ ਨੱਠ ਭੱਜ ਦੇ ਵਿੱਚ ਸਬਜ਼ੀਆਂ, ਲੱਲਾ ਭੱਬਾ ਜੇ ਵੋ, ਉਹੀ ਕਰਦੇ ਕਰਾਉਂਦੇ ਜੀ। ਹੁਣ ਟਾਈਮ ਵੱਜ ਗਏ ਜੀ 11:15 ਹੋਣੇ ਵਾਲੇ ਆ। 11:15 ਨਹੀਂ, ਸੌਰੀ, 10:15। ਤੇ 10:15 ਹੋਣੇ ਵਾਲੇ ਤੇ 10 ਵਜੇ ਸਾਡੀ ਗੁੜੀਆ ਦਾ ਉੱਥੇ ਡਾਕਟਰ ਵੀ ਬਹਿ ਜਾਂਦਾ। ਅੱਜ ਉਹਨੇ ਸਾਨੂੰ ਚੈੱਕਅਪ ਵਾਸਤੇ ਬੁਲਾਇਆ ਹੋਇਆ ਸੀ ਕਿ
ਵੈਕਸੀਨ ਲੱਗਣੀ।
ਜਿਹੜੀ ਇਹਦੀ ਫਸਟ ਡੋਜ਼ ਵੈਕਸੀਨ ਸੀ, ਉਹਨਾਂ ਨੇ ਲਾਈ ਨਹੀਂ ਸੀ। ਪ੍ਰੀ ਮੈਚੁਰ ਹੋਣ ਕਰਕੇ ਨਾ ਉਹਨਾਂ ਨੇ ਥੋੜ੍ਹੀ ਜਿਹੀ ਡਿਲੇ ਕਰਤੀ ਸੀ। ਫਿਰ ਉਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਸਾਨੂੰ ਵੀ ਸੋਮਵਾਰ ਜਾਂ ਮੰਗਲਵਾਰ ਨੂੰ ਆ ਜਿਓ, ਨਾਲੇ ਇਹਦਾ ਰੂਟੀਨ ਚੈੱਕਅਪ ਕਰ ਲਾਂਗੇ ਅਸੀਂ ਤੇ ਜਿਹੜੀ ਇਹਦੀ ਫਸਟ ਡੋਜ਼ ਆ ਵੀ ਉਹ ਵੀ ਲਾ ਦਾਂਗੇ। ਤੇ ਵਾਹਿਗੁਰੂ ਦੀ ਦਇਆ ਨਾਲ ਸਾਡੇ ਵੱਲ ਤੇ ਤਾਂ ਐਨ ਸਾਡੀ ਧੀ ਰਾਣੀ ਓਕੇ ਹੈ, ਕੋਈ ਪ੍ਰੋਬਲਮ ਨਹੀਂ ਉਹਨੂੰ। ਦੁੱਧ ਵੀ ਸਹੀ ਪੀਂਦੀ ਹੈ ਆਪਣੇ ਵੱਲ ਤੇ ਉਹ, ਤੇ ਹਾਜ਼ਮਾ ਵੀ ਸੈੱਟ ਆ, ਕੋਈ ਟੀ ਨਹੀਂ, ਕੋਈ ਪੈ ਨਹੀਂ। ਜਦ ਉਹਨੇ ਦੁੱਧ ਮੰਗਣਾ ਨਾ, ਫਿਰ ਐਂ ਕਰਦੀ ਜਿਵੇਂ ਚੂਹੀ ਚੂਹੀ ਕਰਦੀ ਨਹੀਂ, ਈ ਊ ਈ, ਇੰਨੀ ਕੁ ਆਵਾਜ਼ ਨਿਕਲਦੀ ਹੈ ਬਸ, ਇਹ ਤਾਂ ਫਾਲਤੂ ਨਹੀਂ ਹੈਗੀ। ਹੈਂ, ਕਿਉਂ ਦਿਮਾਗ ਸਾਡਾ ਉੱਥੇ ਹੀ ਆ। ਇਹ ਦਿਮਾਗ ਨੂੰ ਆਪਾਂ ਜਿੱਦਾਂ ਪ੍ਰਿਪੇਅਰ ਕਰ ਲਈਏ ਉੱਦਾਂ। ਮੰਨ ਲਓ ਵੀ ਹੁਣ ਕਈ ਪਰਿਵਾਰ ਆ ਰੇਲਵੇ ਲਾਈਨ 'ਤੇ ਲਾਗ ਰਹਿੰਦੇ ਆ ਉਹ, ਰਾਤ ਨੂੰ ਉੱਥੇ ਨੂੰ ਰੇਲਾਂ ਵੀ ਲਿਖੀ ਜਾਂਦੀਆਂ, ਜਿਵੇਂ ਰੋਪੜ ਕੋਲ ਖਵਾਸਪੁਰਾ ਪਿੰਡ ਆ, ਹੋਰ ਕਈ ਪਿੰਡ ਆ ਜਾਂਦੇ ਵਿੱਚ ਨੂੰ, ਹੈਂ, ਉਹਨਾਂ ਦੇ ਕੋਲ ਨੂੰ ਰੇਲਵੇ ਲਾਈਨ ਵੀ ਲਿਖੀ, ਰੇਲਾਂ ਲਿਖੀ ਜਾਂਦੀਆਂ ਰਾਤ ਨੂੰ, ਉਹ ਅੱਖ ਨਹੀਂ ਖੁੱਲ੍ਹਦੀ, ਉਹ ਸੁੱਤੇ ਪਏ ਰਹਿੰਦੇ ਆ। ਉਹ ਦਿਮਾਗ ਉੱਦਾਂ ਪ੍ਰਿਪੇਅਰ ਹੋ ਕੇ ਸੌਂ ਜਾਂਦਾ ਵੀ ਹਾਂ ਰੇਲਵੇ ਲਾਈਨ, ਹੁਣ ਜੇ ਕੋਈ ਹੋਰ ਕਾਸੇ ਦੀ ਬਿੜਕ ਹੋ ਗਈ ਫਿਰ ਅੱਖ ਖੁੱਲ੍ਹ ਜਾਣੀ। ਹੁਣ ਅਸੀਂ ਦਿਮਾਗ ਦੇ ਵਿੱਚ ਇਹ ਹੁੰਦਾ ਵੀ ਜਦ ਰਾਤ ਨੂੰ ਅੱਬਲ ਮਾਤਾ ਨੀਂਦ ਆਉਂਦੀ ਨਹੀਂ, ਨਹੀਂ ਮੈਂ ਜਾਗਦਾ, ਨਹੀਂ ਸੰਦੀਪ ਜਾਗਦੀ ਆ। ਅਤੇ ਹੁਣ 2 ਦਿਨ ਉਹਦੀ ਭੂਆ ਨੇ, ਬਲਜਿੰਦਰ ਨੇ ਡਿਊਟੀ ਨਿਭਾਈ ਅਤੇ ਆਪਣੀਆਂ ਨੀਂਦਾਂ ਅਸੀਂ ਪੂਰੀਆਂ ਕਰੀਆਂ। ਅਤੇ ਮਤਲਬ ਜਦੋਂ ਥੋੜ੍ਹੀ ਜਿਹੀ ਵੀ ਉਹਦੀ ਬਿੜਕ ਹੁੰਦੀ ਨਾ, ਛੋਟੀ ਜਿਹੀ, ਕੋਈ ਵੀ ਟੀਂ ਪੂਜੀ ਕਰਦੀ, ਦਿਮਾਗ ਜਦੇ ਚੁਕੰਨਾ ਹੋ ਜਾਂਦਾ ਵੀ ਹਾਂ ਉਹ ਉੱਠੀ ਹੈ, ਉਹ ਕੁਛ ਮੰਗ ਰਹੀ ਹੈ। ਪਰ ਜਦੋਂ ਉਹਨੇ ਕੁਛ ਪੀਣਾ, ਦੁੱਧ ਪੀਣਾ ਜਾਂ ਵਾਸ਼ਰੂਮ ਕਰ ਲਿਆ ਉਹਨੇ, ਉਹ ਟੀਂ ਪੈ ਜੀ ਤਾਈਓ ਕਰਦੀ, ਨਹੀਂ ਕਰਦੀ ਉਹਨੇ ਨਹੀਂ। ਮੈਂ ਵਾਹਿਗੁਰੂ ਦੀ ਦਇਆ ਨਾਲ ਪਤਾ ਨਹੀਂ ਉਹਦੇ ਦਿਮਾਗ 'ਚ ਕਿਆ ਚੱਲਦਾ ਹੋਣਾ ਕਿਆ ਨਹੀਂ, ਪਤਾ ਨਹੀਂ। ਹਜੇ ਪਰਮਾਤਮਾ ਦੇ ਲੜੇ ਲੱਗੀ ਵੀ ਹੈ, ਕੋਈ ਨਿਤਨੇਮ ਕਰ ਰਹੀ ਹੈ, ਕੋਈ ਪਾਠ ਸੁਣ ਰਹੀ ਹੈ, ਕੋਈ ਸਾਡੀਆਂ ਗੱਲਾਂ ਤਾਂ ਫਿਲਹਾਲ ਉਹਦੀ ਸਮਝ ਤੋਂ ਬਾਹਰ ਆ। ਹੌਲੀ ਹੌਲੀ ਜੋ ਅਸੀਂ ਉਹਨੂੰ ਇਸ਼ਾਰੇ ਕਰਦੇ ਆ ਜਾਂ ਸਮਝਾਉਣਾ ਚਾਹੁੰਦੇ ਹਾਂ, ਉਹ ਹਜੇ ਕੁਛ ਸਮਝਦੀ ਨਹੀਂ ਹੈਗੀ। ਹੌਲੀ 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 ਪ੍ਰਿਪੇਅਰ ਹੋਣਾ, ਚਲੋ ਵਾਹਿਗੁਰੂ ਕਰੇ ਪ੍ਰਿਪੇਅਰ। ਜਵਾਕਾਂ ਦਾ ਪਹਿਲਾਂ ਪਹਿਲਾਂ ਤਾਂ ਇੱਦਾਂ ਹੀ ਹੁੰਦਾ ਸਾਰਾ ਸਿਲਸਿਲਾ। ਅਤੇ ਹੁਣ ਮੈਂ ਤਾਂ ਰੈਡੀ ਹੋਇਆ ਜੀ ਜਾਣ ਵਾਸਤੇ ਡਾਕਟਰ ਕੋਲ। ਆ ਦੇਖਿਆ ਹੁਣ ਬੋਲੀ ਦੀ ਟੀ ਜੀ ਹੋਈ ਤੀ ਨਾ, ਮਗਰ ਪਤਾ ਨਹੀਂ ਮੇਰੇ ਕੈਮਰੇ ਨੇ ਕੈਚ ਕਰੀ, ਪਤਾ ਨਹੀਂ ਰਹੀ। ਅਤੇ ਮੈਂ ਬੈਕ ਕੈਮਰਾ ਕਰਦਾ ਹੁਣ ਜੀ, ਤੁਸੀਂ ਵਲੋਗ ਨਾਲ ਬਣੇ ਰਹੋ। ਆ ਜਿਹੜੀ ਖੁਸ਼ੀ ਹੈ ਨਾ ਜੋ ਉਹਨੇ ਟੀ ਜੀ ਕਰੀ ਆ, ਇਹ ਤੁਸੀਂ ਮੇਰੇ ਚਿਹਰੇ 'ਤੇ ਨੋਟ ਕਰੇ ਲਈ ਹੋਣੀ ਹੈ। ਇਹ ਵਾਹਿਗੁਰੂ ਸਭ ਨੂੰ ਦੇਵੇ। ਹਾਂ, ਪਰ ਮੈਂ ਨਾ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੁੰਦਾ ਵੀ ਮੈਂ ਕੱਲ੍ਹ ਪੈਦਲ ਜਾ ਰਿਹਾ ਸੀ, ਵੈਸੇ ਇੱਦਾਂ ਹੀ ਵਾਕ ਕਰਨ ਜਾ ਰਿਹਾ ਸੀ, ਅਤੇ ਰਸਤੇ ਦੇ ਵਿੱਚ ਮੇਰੇ ਪਿੰਡ ਦੀਆਂ ਦੋ ਬੀਬੀਆਂ ਮਿਲੀਆਂ। ਹਾਂ, ਮੈਨੂੰ ਕਹਿੰਦੀ ਭਾਈ ਗੁੜੀਆ ਆ ਗਈ। ਮੈਂ ਹੱਸ ਕੇ ਮੈਂ ਹਾਂਜੀ, ਨਾਲੇ ਮੈਂ ਪੈਰੀ ਹੱਥ ਲਾਤਾ ਉਹਨਾਂ ਦੇ, ਚਲੋ ਚੱਲ ਕੋਈ ਨਹੀਂ। ਮਹਾਂ ਮੈਂ ਉਹਨਾਂ ਨੂੰ ਕਿਹਾ, ਮੈਨੂੰ ਉਸ ਟਾਈਮ ਵੀ ਹਾਸੀ ਆ ਗਈ। ਮੈਂ ਉਹਨਾਂ ਨੂੰ ਕਿਹਾ ਮੈਂ ਵੀ ਚੱਲ ਕੋਈ ਨਹੀਂ ਦਾ ਕਿਆ ਮਤਲਬ ਹੈ? ਹੈਂ, ਮੈਂ ਤੁਸੀਂ ਵੀ ਤਾਂ ਜਦੋਂ ਜੰਮੀਆਂ ਸੀ ਤੁਸੀਂ ਵੀ ਕੁੜੀਆਂ ਸੀ, ਹੁਣ ਚੱਲ ਬੁੜੀਆਂ ਹੋ ਗਈਆਂ, ਹੈਂ, ਵਧੀਆ ਤੁਸੀਂ ਸੰਸਾਰਕ ਜ਼ਿੰਦਗੀ ਦੀ ਆਪਣੇ ਵਿੱਚ ਵਿਚਰਦੇ ਆ, ਕੋਈ ਮਿਹਨਤ ਕਰੀ ਆਪਣੇ ਘਰ-ਬਾਰ 'ਚ ਬੈਠੀਆਂ, ਹੈਂ, ਜਵਾਕ ਤੁਹਾਡੇ ਵਧੀਆ ਕੰਮ ਕਰਦੇ ਆ, ਇਹ ਕਿਆ ਮਤਲਬ ਹੋਇਆ ਚੱਲ ਕੋਈ ਨਹੀਂ? ਹੱਸਣ ਲੱਗ ਗਈ ਜਦੇ ਉਹ ਕਹਿੰਦੀ ਚੱਲ ਉਹ ਪਤਾ ਕਿਆ ਹੈ, ਆਪਣੀ ਦਿਮਾਗ ਦੀ ਉਹ ਹੁੰਦੀ ਥੋੜ੍ਹੀ ਜਿਹੀ ਵੀ ਹਜੇ ਥੋੜ੍ਹੀ ਜਿਹੀ ਬੀਬੀਆਂ ਨੂੰ ਇਹ ਜ਼ਿਆਦਾ ਹੁੰਦਾ ਵੀ ਹਾਏ ਕੁੜੀ ਹੋ ਗਈ। ਹੈਂ, ਜਿਹੜਾ ਇੱਕ ਹੁਣ ਭਗਵੰਤ ਮਾਨ ਨੇ ਨਾ, ਭਗਵੰਤ ਮਾਨ ਦੀ ਮੈਂ ਹੁਣੇ ਗੱਲ ਦੱਸਦਾ, ਮੈਂ ਇੱਕ ਰੀਲ ਦੇਖੀ ਉਹਦੀ, ਕਹਿੰਦਾ ਵੀ ਮੇਰੇ ਜਦ ਗੁੜੀਆ ਹੋਈ ਨਾ, ਕਹਿੰਦਾ ਮੇਰੇ ਪਿੰਡ ਦੀਆਂ ਬੀਬੀਆਂ ਮਿਲੀਆਂ ਮੈਨੂੰ, ਹਾਂ, ਕਹਿੰਦਾ ਮੈਨੂੰ ਕਹਿੰਦੀਆਂ ਹਾਂ ਭਾਈ ਵਧਾਈਆਂ ਤੈਨੂੰ, ਹਾਂ, ਕਹਿੰਦਾ ਵਧਾਈਆਂ, ਅੱਛਾ ਫਿਰ ਇੱਟ ਹੋ ਗਈ ਹੈਂ, ਕਹਿੰਦਾ ਹੈ ਇੱਟ ਹੋ ਗਈ, ਕੋਈ ਪੱਥਰ ਕਹਿ ਦਿੰਦਾ, ਕੋਈ ਇੱਟ ਕਹਿ ਦਿੰਦਾ, ਕੋਈ ਕੁਛ, ਸਾਲਾ ਪਤਾ ਨਹੀਂ ਕਿਆ ਲੋਕਾਂ ਦੇ ਦਿਮਾਗ 'ਚ ਚੱਲਦਾ ਵੀ। ਚਲੋ ਇਹ ਕੁਛ ਹੁੰਦਾ ਵੀ ਇਹ ਦਿਮਾਗਾਂ ਦੇ ਵਿੱਚ ਕਈਆਂ ਦੇ ਫਤੂਰ ਵੀ ਮੁੰਡਾ ਪਤਾ ਨਹੀਂ ਸਾਡੀ ਜ਼ਿਆਦਾ ਹੀ ਸੇਵਾ ਕਰੂਗਾ, ਪਰ ਜਿਹੜੇ ਹਾਲਾਤ ਚੱਲਦੇ ਨਾ, ਇਹ ਹਾਲਾਤਾਂ ਦੇ ਵਿੱਚ ਮੁੰਡੇ ਘੱਟ ਤੇ ਕੁੜੀਆਂ ਜ਼ਿਆਦਾ ਪੁੱਛਦੀਆਂ, ਪਰ ਚਲੋ ਬਰਾਬਰ ਹੀ ਰਹੇ। ਜਿਨ੍ਹਾਂ ਨੇ ਆਪਣੇ ਭਾਈ, ਜਿਨ੍ਹਾਂ ਦੇ ਜਵਾਕ ਵੀ ਹੈਗੇ, ਮੁੰਡੇ ਵੀ ਹੈਗੇ ਆ, ਪਰਮਾਤਮਾ ਉਹਨਾਂ ਦੇ ਦਿਮਾਗਾਂ ਦੇ ਵਿੱਚ ਇੰਨੀ ਕੁ ਸੁੱਧ ਬੁੱਧ ਰੱਖੇ ਵੀ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਅਸੀਂ। ਛੋਟੇ ਜਿਹੇ ਹੁੰਦਿਆਂ ਦੀ ਮਾਂ-ਬਾਪਾਂ ਨੇ ਉਹਨਾਂ ਦੀ ਸੇਵਾ ਕਰੀ ਆ ਤੇ ਬੜੇ ਹੋ ਕੇ ਉਹਨਾਂ ਨੇ ਜਦ ਮਾਂ-ਬਾਪ ਨੇ ਬਜ਼ੁਰਗ ਹੋ ਜਾਣਾ ਤੇ ਉਹਨਾਂ ਨੇ ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ। ਲਾਇਕ ਬਣਨ ਬਸ, ਗੱਲ ਤਾਂ ਲਾਇਕ ਆ, ਸਾਰੀ ਲਾਇਕ ਬਣਨ ਦੀ ਆ, ਚਾਹੇ ਕੁੜੀ ਆ ਚਾਹੇ ਮੁੰਡਾ ਹੈ। ਲਾਇਕ ਆ ਤਾਂ ਸਾਰਾ ਕੁਝ ਸਹੀ ਆ, ਜੇ ਨਲਾਇਕ ਨਿਕਲਿਆ ਏ ਫਿਰ ਸਾਰਾ ਕੁਝ ਖਤਮ ਹੈ। ਚਲੋ ਮੈਂ ਬੈਕ ਕੈਮਰਾ ਕਰਦਾ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ। ਗੱਲਾਂ ਜਿਹੜੇ ਮਨ ਦੇ ਵਿੱਚ ਬਲਬਲੇ ਆ ਨਾ, ਉਹ ਫਿਰ ਨਿਕਲੇ ਜਾਂਦੇ ਜਾਂ ਨਿਕਲਣੇ ਹੁੰਦੇ ਆ। ਠੀਕ ਹੈ ਜੀ। ਵਾਹਿਗੁਰੂ। ਓਏ
ਮੇਰੇ ਪੁੱਤ ਦੀ ਟੌਰ ਅੱਜ।
ਅੱਜ ਨਵੇਂ ਕੱਪੜੇ ਪਾ ਤੇ ਮੇਰੇ ਪੁੱਤ ਨੂੰ ਡਾਕਟਰ ਕੋਲ ਲੈ ਕੇ ਜਾਣਾ।
ਡਾਕਟਰ ਕੋਲ ਨਹੀਂ ਲੈ ਕੇ ਜਾਣਾ, ਡਾਕਟਰ ਦੇ ਤਾਂ ਅਸੀਂ ਚੈੱਕਅਪ ਕਰਾਉਣ ਚੱਲੇ। ਅੱਜ ਸਾਡੇ ਮਾਮੇ ਨੇ ਆਉਣਾ ਹੈ।
ਐਂ ਜੇ ਕਰੇ ਤੇ ਉੱਠ ਖੜਦੀ, ਉੱਠ ਓਏ।
ਨਾ, ਹੁਣੇ ਦੁੱਧ ਪੀਤਾ ਨਾ ਇਹਨੇ। ਕੁਛ ਮੈਂ ਹੁਣ ਇਹਨੂੰ ਗੋਦੀ 'ਚ ਲੈ ਕੇ ਰੋਟੀ ਖਾ ਲਈ, ਹੋਰ ਸਬਰ ਆ ਗਿਆ ਇਹਨੂੰ।
ਅੱਛਾ।
ਤੇ ਹੁਣ ਇਹ ਆਪਣੀ ਗੂੜੀਆਂ ਨੀਂਦਾਂ ਵਿੱਚ ਜਾ ਰਹੀ ਆ।
ਹਾਂ।
2 ਘੰਟੇ ਬਾਅਦ ਇਹ ਉੱਠੂਗੀ।
ਡਾਕਟਰ ਨੇ ਡਾਕਟਰ ਨੇ ਵੀ ਠਾਲ ਨਹੀਂ ਹਜੇ ਤਾਂ ਇੱਥੇ।
ਹਾਂ, ਵੈਸੇ ਘੰਟੇ 'ਚ ਡਾਕਟਰ ਨੇ ਠਾਲ ਦੇਣੀ।
ਉਹ ਤਾਂ ਜਦੋਂ ਠੋਲਾ ਜਿਹਾ ਮਾਰ ਦਿੰਦੇ, ਉਰੇ ਦੇਖਦੇ ਹੈਗੇ ਪੈਰ ਪਰ।
ਪਰ ਆਪਾਂ ਨੂੰ ਤਰਸ ਆਉਂਦਾ।
ਆਪਾਂ ਨੂੰ ਤਾਂ ਤਰਸ ਆਉਣਾ ਹੀ ਆ। ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ, ਤੂੰ ਹੀ ਤੂੰ ਆ। ਇਹੋ ਜਿਹੇ ਫੁੱਲ ਸਭ ਪਾਸੇ ਖਿੰਡਣ, ਚੜ੍ਹਦੀ ਕਲਾ ਚ ਰਹਿਣ।
ਮੂੰਹ ਨੂੰ ਹੱਥ ਨਹੀਂ ਲਾਉਣਾ।
ਚੜ੍ਹਦੀ ਮੈਂ ਕਾਹਤੇ, ਮੈਂ ਉਰੇ ਕਾਹਤੇ ਕਰਿਆ ਹੈ? ਮੈਂ ਗਾਹਾਂ ਕਾਹਤੇ ਨਹੀਂ ਗਿਆ ਹੈਗਾ? ਕੋਈ ਵਜ੍ਹਾ ਹੀ ਆ। ਹੈ।
ਨਾਲੇ ਕਹਿੰਦੇ ਵੀ ਇਹ ਸੈਨੀਟਾਈਜ਼ਰ ਵੀ ਨਾ ਇੰਨਾ ਯੂਜ਼ ਕਰੋ, ਹੱਥ ਧੋ ਕੇ ਹੀ ਆਓ। ਕਹਿੰਦੇ ਇਹ ਸੈਨੀਟਾਈਜ਼ਰ 'ਚ ਵੀ ਅਬਰ ਕਿਹੜੇ ਕੈਮੀਕਲ।
ਯੈਸ ਬੌਸ। ਦੇਖ ਮੰਨੂ ਦੱਸਦੀ ਹੈ ਜੀ, ਇਹ ਕਹਿੰਦੀ ਵੈਬਸਾਂ ਦੇ ਪੈਕਟ ਲੈ ਚੱਲੋ ਜੀ ਦੋ ਤਿੰਨ।
ਨਾ ਜੀ, ਮੈਂ ਤਾਂ ਰੂਈ ਰੱਖੀ ਹੋਈ ਆਪਣੀ ਧੀ ਲਈ।
ਹੈਂ, ਮਾਂ ਵੀ ਕਾਹਦੇ ਵਾਸਤੇ ਲੈਣੇ ਵੈਬਸ ਦੇ ਪੈਕਟ?
ਇਹਨੇ
ਕਹਿੰਦੀ ਇਹਦੀ ਸਫਾਈ ਕਰ ਰਹੀ ਹੈ। ਮਾਂ ਮਤਲਬ ਹੀ ਨਹੀਂ, ਗਰਮ ਪਾਣੀ ਕਰੋ, ਉਹ ਵੀ ਉਬਾਲ ਕੇ ਐਨ ਚੰਗੀ ਤਰ੍ਹਾਂ ਰੂੰ ਨਾਲ ਇਹਦੀ ਕਰੋ ਥੋੜੀ ਥੋੜੀ ਸਫਾਈ।
ਫੇਰ ਕਰੋ ਇਹਦੀ ਮਾਲਸ਼, ਫੇਰ ਇਹਨੂੰ ਪਾਓ ਸੋਹਣੇ ਸੋਹਣੇ ਕੱਪੜੇ, ਫੇਰ ਇਹਨੂੰ ਕਰ ਦੋ ਚਲਾ ਦੋ।
ਹਾਂ। ਵੈਸੇ ਧੁੰਦ ਅੱਜ ਫੇਰ ਨਹੀਂ ਉਤਰੀ ਬਾਹਰ, ਧੁੰਦ ਉੱਕਣੀ ਖੜੀ ਹੈ ਰਾਤ।
ਹੁਣ ਤੁਸੀਂ ਪਤਾ ਕੀ ਕਰੋ, ਮੈਂ ਬਸ ਤਿਆਰ ਹੋ, ਕੱਪੜੇ ਪਾ ਲਵਾਂ। ਮੈਂ ਨਹਾਉਣਾ ਤਾਂ ਹੈ ਨਹੀਂ, ਡਾਕਟਰ ਨੇ ਟਾਂਕਿਆਂ ਕਰਕੇ ਨਹਾਉਣ ਨੂੰ ਮਨਾ ਕਰਿਆ ਹੋਇਆ।
ਹਾਂ।
ਅੱਜ ਜਾਣੀ ਕਿ ਕੱਟੇ ਦੇ ਬਾਅਦ ਕਹਿਣਗੇ ਵੀ ਨਹਾ ਲਾ। ਤੇ ਮੈਂ ਕੱਪੜੇ ਚੇਂਜ ਕਰ ਲਾਂ, ਤੁਸੀਂ ਗੱਡੀ 'ਚ ਹੀਟਰ ਲਾਇਓ।
ਹਾਂ। ਹਾਂ, ਮੈਂ ਗੱਡੀ ਨੂੰ ਸਟਾਰਟ ਕਰਿਆ ਹੁੰਦਾ, ਹੀਟਰ ਲਾਇਆ ਹੁੰਦਾ।
ਹਨਾ? ਤੇ ਮੈਂ ਇਹਨੂੰ ਹੁਣ ਘੜੀ ਇੱਥੇ ਪਾਉਣੀ ਆ, ਇਹ ਸੌਂ ਗਈ ਤੇ ਇੰਨੇ ਨੂੰ ਮੈਂ ਮੰਮਾ ਕੱਪੜੇ ਪਾ ਲੂਗੀ ਮਿੰਟ 'ਚ।
ਇਹਦੇ ਦੇਖਣਾ ਗੱਲਾਂ ਪਰ ਜਿੱਥੇ ਤੇ ਟੇਪੇ ਲੱਗੀਆਂ ਨੇ ਵਾਲ ਤੇ।
ਇਹਦੇ ਨਾ ਮੂੰਹ ਤੇ ਵਾਲ ਬਹੁਤ ਆ, ਤਾਂ ਹੀ ਜਿਹੜਾ ਰੋਟੀ ਖਾ ਕੇ।
ਨਹੀਂ, ਤੂੰ ਇਹ ਸੋਚ ਵੀ ਉਰੇ ਇਹਦੇ ਟੇਪਾਂ ਲੱਗੀਆਂ ਹੋਣੀਆਂ ਜਦ ਇਹਦੇ ਮੂੰਹ 'ਚ ਉਹ ਦੁੱਧ ਵਾਲੀ ਪਾਈਪ ਪਾਈ।
ਐਨ ਪਤਾ ਤਾਂ ਲੱਗਦਾ ਸੀ ਵੀ ਉਰੇ ਪੈਪ ਟੇਪਾਂ ਲੱਗੀਆਂ ਹੋਈਆਂ ਤੀਆਂ।
ਪਰ ਜਦ ਉਹ ਪੱਟੇ ਹੋਣੀ ਆ ਉੱਪਰ ਤੇ ਵਾਲ ਵੀ ਤਾਂ ਨਾਲੇ ਪੱਟ ਹੋਏ ਆ, ਕਿੰਨਾ ਰੋਈ ਹੋਣੀ ਆ ਇਹ।
ਉਹ ਪਹਿਲਾਂ ਗਿੱਲੀ ਕਰਦੇ ਆ।
ਵਾਲ ਤਾਂ ਪੱਟ ਹੋ ਗਏ ਨਾ, ਵਾਲ ਤਾਂ ਪੱਟੇ ਹੋਏ ਆ।
ਉਹ ਤਾਂ ਚੱਲ ਕੋਈ ਲੰਘ ਕੇ ਜਿਹੜੀਆਂ ਆਉਣੀਆਂ ਤੇ ਮੇਰੀ ਧੀ ਤੇ ਮੁਸੀਬਤਾਂ ਚਾਲੀਆਂ ਖਤਮ, ਮੰਮਾ ਨੇ ਠੀਕ ਕਰ ਦੇਣੀਆਂ ਮਿੰਟ 'ਚ।
ਅਹ ਵਾਹਿਗੁਰੂ ਇੱਕ ਨਹੀਂ ਠੀਕ ਰੱਖਿਆ ਨੂੰ ਬਸ।
ਅੱਜ ਡਾਕਟਰ ਕਹਿੰਦੇ ਵੀ ਮੇਰੀ ਕੁੜੀ ਹੋਰ ਐਕਟਿਵ ਹੋਈ ਵੀ ਆ ਬਸ। ਇਹੀ ਸੁਣਨਾ ਮੈਂ, ਇਹੀ ਸੁਣਨਾ ਮੈਂ, ਇਹੀ ਇਹੀ।
ਹੈਗੀ ਉਹ। ਹਾਏ ਹਾਏ ਏ ਓਏ।
ਇਹ ਪਤਾ ਰਾਤ ਕੱਲ ਦਿਨ ਚ ਤਾਂ ਤੁਸੀਂ ਕਹਿੰਦੇ ਹਾਏ ਕਿੰਨੀ ਉੱਠਦੀ ਨੂੰ ਉੱਠੀ। ਰਾਤ ਇਹਨੇ ਭੈਣ ਜੀ ਨੇ ਨਾ 1 ਵਜੇ ਉੱਠ ਕੇ 3 ਵਜੇ ਤੱਕ ਨਹੀਂ ਸੁੱਤੀ ਇਹ। ਮਿੰਟ ਕੁ ਬਾਅਦ ਕਰਦੇ ਬੂਬੂ ਬੂਬੂ, ਮੂੰਹ ਐ ਘਮਾਈ ਜਾਵੇ ਸਾਰੀ ਰਾਤ।
ਅਕੜ।
ਮੈਂ ਕਿਹਾ ਡੈਡੀ ਨੂੰ ਤੈਨੂੰ ਟੈਨਸ਼ਨ ਹੋਈ ਵੀ ਤੀ ਵੀ ਮੇਰੀ ਕੁੜੀ ਨੇ ਮੇਰੇ ਨਾਲ ਖੇਡੀ ਨਹੀਂ ਅੱਜ ਸਵੇਰ ਦੀ।
ਚੱਲ ਕੋਈ ਨਹੀਂ, ਹੁਣ ਗਾਹਾਂ ਗਾ।
ਫੇਰ ਇਹ 6 ਵਜੇ ਉੱਠ ਕੇ ਕਰਿਆ ਨਾ 7 ਵਜੇ ਤੱਕ। ਕੁਛ ਨਾ ਇੱਕ ਦਵਾਈ ਹੈ ਜਿਹੜੀ D3 ਦੀ ਆ, ਉਹ ਲੈ ਤੇ ਬਾਅਦ ਇਹਨੂੰ ਨੀਂਦ ਬਹੁਤ ਆਉਂਦੀ ਹੈ ਬੱਚੇ ਨੂੰ, ਹਰਗੁਣ ਨੂੰ ਵੀ ਬਹੁਤ ਆਉਂਦੀ ਹੁੰਦੀ ਤੀ।
ਸਤਨਾਮ ਵਾਹਿਗੁਰੂ। ਹੂੰ ਹੂੰ ਚਲੋ ਹੁਣ ਤੂੰ ਕੱਪੜੇ ਪਾ।
ਇੱਕ ਇਹਨੂੰ ਮੇਰੀ ਪਤਾ ਸਮੈਲ ਤਾਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਨਵੀਂ, ਇਹ ਜੇ ਮੈਂ ਇਹਨੂੰ ਐ ਪਾ ਦੇਵਾਂ ਤਾਂ ਇਹ ਰੋਈ ਜਾਂਦੀ, ਹਿੱਲੀ ਜਾਂਦੀ ਆ।
ਹਾਂ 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 ਹਾਂ।
ਜੇ ਇਹਨੂੰ ਮੈਂ ਬਾਂਹ ਤੇ ਨਾਲ ਐ ਲਾ ਕੇ ਪਾ ਲਵਾਂ ਫੇਰ ਟਿਕ ਜਾਂਦੀ ਆ।
ਇੱਕੜੀ ਖੁਸ਼ਬੂ ਹੁੰਦੀ ਮਾਂ ਦੀ।
ਇਹਨੂੰ ਮਾਂ ਦਾ ਪੂਰਾ ਪਤਾ ਲੱਗ ਗਿਆ ਇਹਨੂੰ ਮੰਮਾ ਦਾ, ਹਨਾ।
ਹਾਂ, ਖੁਸ਼ਬੂ ਹੁੰਦੀ ਆ ਪੂਰੀ, ਕੁੱਕੀ ਚੜੀ ਵੀ ਹੈ, ਕੁੱਕੀ ਪੂਰੀ ਚੜੀ ਵੀ ਹੈ। ਲੈ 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 ਲੈ।
ਫਟਿਆ ਹੋਇਆ ਦੁੱਧ ਵੀ ਕੱਢਣ ਲੱਗ ਗਈ ਇਹ ਵੀ ਫੁੱਲੂ ਜੀ।
ਹਾਂ, ਹਿਚਕੀ ਵੀ ਲੱਗ ਗਈ।
ਹਿਚਕੀ ਤਾਂ ਬਹੁਤ ਵੱਧ ਗਈ ਹੱਸਦੀ ਆ ਦੇ। ਚਲ ਅੱਜ ਡਾਕਟਰ ਨੂੰ ਵੀ ਕਹਿ ਦੇਵੇ ਵੀ ਚਮਚੇ ਨਾਲ ਫੀਡ ਘਟਾ ਦਿਓ, ਦੂਜੇ ਲੋਟ ਵਧਾਓ, ਹਨਾ।
ਹੂੰ, ਚੱਲ ਕੋਈ ਨਹੀਂ, ਚੱਲ ਤੂੰ ਹੋ ਜਾ ਤਿਆਰ, ਤੂੰ ਹੱਥ ਲਾਈ ਜਾਂਦੀ ਹੁਣ।
ਮੈਂ ਤਾਂ ਇਹਦੀ ਮਾਂ ਏ, ਬਾਪ ਨੇ 100 ਕਿਤੇ ਕੰਮ ਕਰਨਾ,
ਹਾਂ, ਮੈਂ ਇਹਦਾ ਬਾਪ ਹੈ। ਹਾਂ, ਗਿਆ ਕਿੱਥੇ ਸੌ ਕਿਤੇ ਕੰਮ ਕਰਨ ਗਿਆ, ਮੈਂ ਤਾਂ ਸਰਾਣੀ ਆ।
ਕੋਈ ਗੱਲ ਨਹੀਂ। ਆਪਾਂ ਨਾ ਦੋਨਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਐਂ ਕਰੀ ਜਾਣਾ, ਆਪਾਂ ਦੋਨਾਂ ਨੇ ਇੱਕ ਰਹਿਣਾ।
ਹਾਂ, ਕੋਈ ਨਹੀਂ, ਟਾਈਮ ਦੱਸੂਗਾ ਇਹਦਾ।
ਇਹ ਪਰ ਇੱਕ ਗੱਲ ਆ, ਰਾਤ ਰੀਤ ਮੈਨੂੰ ਕਹਿੰਦੀ ਤੂੰ ਇਹਨੂੰ ਪਿਆਰ ਕਰੀ ਜਾਂਦੀ ਆ, ਫਿਰ ਪਤਾ ਮੈਂ ਆਪਣੇ ਨਾਲੇ ਪਾ ਲਈ ਉਹ, ਫਿਰ ਸੌਂ ਗਈ।
ਹਾਂ,
ਮੈਂ ਕਿਹਾ ਐਂ ਕਰ, ਤੇਰੇ ਨਾਲ ਮੈਂ ਵਾਅਦਾ ਕੀਤਾ ਤਾ ਨਾ, ਇਹਨੂੰ ਆਪਾਂ ਡੈਡੀ ਨਾਲ ਪਾ ਦੇ ਕਰਨਾ, ਤੈਨੂੰ ਮੈਂ ਆਪਣੇ ਨਾਲ ਪਾਉਂਗੀ।
ਹਾਂ।
ਕਹਿੰਦੀ ਹਾਂ ਐਂ ਕਰਨਾ ਫਿਰ ਮੰਮਾ। ਬਸ ਮੈਨੂੰ ਐਂ ਆ ਵੀ ਉਹਦੇ ਮਨ 'ਚ ਵੀ ਨਾ ਫਰਕ ਜਿਹਾ ਹੋਵੇ।
ਨਾ ਨਾ, ਕੋਈ ਫਰਕ ਨਹੀਂ ਹੈਗਾ, ਉਹ ਕੋ ਬੜਾ ਮਸਤ ਆ ਉਹ ਇਹ ਵੀ।
ਉਹ ਵੈਸੇ ਖੁਸ਼ ਆ ਉਹ ਮੇਰੀ, ਇਹਨੂੰ ਜੇ ਰੋਂਦੀ ਆ ਪਤਾ ਕੀ ਕਹਿੰਦੀ, ਤੂੰ ਮੇਰੀ ਭੈਣ ਨੂੰ ਲਵਾਈ ਜਾਂਦੀ ਆ।
ਹਾਂ। ਚੱਲ ਠੀਕ ਆ ਫਿਰ।
ਚਲੋ ਠੀਕ ਹੈ, ਮੈਂ ਕੱਪੜੇ ਪਾ ਲਵਾਂ।
ਕਰਨਾ ਕਰ।
ਤਾਂ ਮੂੰਹ ਕਿਹੋ ਜਿਹਾ ਕਰਿਆ ਵਾ ਕਿ ਬਾਲ ਪੱਟਦੀ ਆ ਤੈਨੂੰ, ਕੱਢ ਦੇ ਤੇ ਉਹ।
ਉਹ ਕਈ ਕਿਤੇ ਗੁਲਝ ਜੀ ਆ, ਉਹ ਖਿੱਚ ਜੀ ਹੋਈ।
ਹਾਂ, ਕੱਢ ਲੋ ਰੜਕਾ ਫੜਕਾ ਜੇ ਹੈਗੀਆਂ ਦੋ ਚਾਰ।
ਹਾਂ ਪਤਾ ਉਹਨੂੰ ਹੈਗਾ ਵੀ ਇੰਨਾ ਤੇਜ਼।
ਮੈਂ ਹੁੰਦਾ ਮੈਂ ਬੜਾ ਕਰ ਦੇਣਾ ਤਾ ਕਾਂਡ ਜਾ ਕੋਈ।
ਮੈਂ ਇਹ ਕੇਸ ਨਹੀਂ ਪੱਟ ਸਕਦੀ।
ਹਾਂ, ਆ ਗੱਲ ਕਿੱਧਰ ਘੁਮਾਤੀ ਹੈ ਕੇਸ ਦੀ, ਮੈਂ ਦੇਖ ਕਿੱਧਰ ਨੂੰ ਗੱਲ ਘੁਮਾਤੀ।
ਮੇਰੇ ਤੇ ਨਹੀਂ ਪੱਟ ਹੋਣੇ, ਮੈਂ ਤਾਂ ਕਦੇ ਛੇਤੀ ਛੇਤੀ ਕਰਨ ਦੇ ਨਹੀਂ, ਮੇਰੇ ਤੇ ਤਾਂ ਗੁਲਝ ਨਿਕਲੀ।
ਹਾਂ ਹਾਂ
ਉਹਦੇ ਵੀ ਆਰਾਮ ਨਾਲ ਕੱਢਦੀ ਆ ਮੈਂ, ਤਕਲੀਫ ਹੁੰਦੀ ਆ ਵੀ ਐਂ ਗੁਲਝੀ ਪਈ ਵੀ ਅਗਲੇ ਨੂੰ ਵੀ ਤਕਲੀਫ ਹੋਊਗੀ।
ਸਮਝ ਗਏ?
ਨਾ ਤੇ ਮੈਂ ਰੜਕ ਕੱਢਣ ਦੀ ਗੱਲ ਕਰਦਾ ਵੀ ਜੇ ਕੋਈ ਰੜਕ ਹੈਗੀ, ਮੈਂ ਐ ਨਹੀਂ ਕਹਿੰਦਾ।
ਕੋਈ ਨੀ, ਮੈਨੂੰ ਪਤਾ ਤੇ। ਹਾਂ,
ਹਾਂ, ਮੈਂ ਤੁਹਾਨੂੰ ਲੜਾਉਣਾ ਨਹੀਂ ਚਾਹੁੰਦਾ ਮੈਂ ਵੀ ਤੁਸੀਂ ਲੜੋ ਦੋ ਜਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਬਹੁਤ ਤੇਰੇ ਵਰਗਿਆਂ ਨੇ ਜ਼ੋਰ ਲਾ ਲਏ ਲੜਾਈਆਂ ਪਾਉਣ ਨੂੰ, ਬਹੁਤ ਨੇ, ਕੋਈ ਅੰਤ ਨਹੀਂ ਛੱਡਿਆ।
ਹਾਂ
ਪਰ ਵਾਹਿਗੁਰੂ ਜੀ ਦੇ ਅੰਗ ਸੰਗ ਹੋਵੇ ਨਾ, ਉਹਦੀ ਕਦੇ ਲੜਾਈ ਨਹੀਂ ਹੁੰਦੀ।
ਹਾਂ,
ਠੀਕ ਆ? ਜਾਂ ਮਾੜਾ ਮੋਟਾ ਤਾਂ ਚੱਲ ਤੈਨੂੰ ਪਤਾ ਹੀ ਆ, ਮੂੰਹ ਦੇ ਉੱਪਰ ਤੇ ਹੋ ਜਾਏ, ਦਿਲਾਂ ਵਿੱਚ ਨਾ ਹੋਵੇ, ਉਹ ਤਾਂ ਕੋਈ ਗੱਲ ਨਹੀਂ।
ਬੋਲ ਬਲੀ ਦਾ ਭਾਂਡੇ ਭੁੰਡੇ ਤੇ ਖੜਕ ਜਾਵੇ। ਹਾਂ, ਦੋ ਕੁ ਭਾਂਡੇ ਖੜਕ ਜਾਂਦੇ ਹੁੰਦੇ ਕਈ ਵਾਰ, ਚਿੱਬ ਨਾ ਪਵੇ ਬਸ ਵਾਹਿਗੁਰੂ ਦੀ ਕਿਰਪਾ ਨਾਲ।
ਹਾਂ, ਬਸ ਚਿੱਬ ਤਾਂ ਤੇਰੇ ਚ ਪਾ ਦੇਣਾ।
ਮੇਰੇ ਜਦੇ ਤਿਆਰ ਰਹਿੰਦੇ ਚਿੱਬ ਪਾਉਣ ਨੂੰ, ਜਦੇ ਮੇਰਾ ਇੰਜਣ ਕਰਾਉਣ ਨੂੰ ਤਿਆਰ ਆ।
ਨਾ, ਮੈਂ ਨਹੀਂ ਪਾਉਂਦੀ, ਮੈਂ ਨਹੀਂ ਪਾਉਂਦੀ, ਮੈਂ ਨਹੀਂ ਪਾਉਂਦੀ। ਮੇਰੀ ਹੁਣ ਤੁਸੀਂ
ਨਹੀਂ
ਤੂੰ ਤਾਂ ਹੈਗੀ, ਤੇਰੇ ਚ ਜ਼ਰੂਰਤ ਹੈਗੀ, ਤੂੰ ਹੈਗੀ ਤੇਰੇ ਚ ਜ਼ਰੂਰਤ।
ਕੇਅਰ ਕਰਦੇ ਮੇਰੀ। ਨਾ, ਮੈਂ ਹੁਣ ਤੋਂ ਫੜ ਸਕਦੀ ਹਾਂ ਉਂਗਲੀਆਂ ਨੂੰ।
ਹਾਂ,
ਬਈ, ਮੈਂ ਤਾਂ ਕਹਿੰਦੀ ਹਾਂ ਚਾਹੇ ਮੇਰਾ ਕੋਈ ਕਰੇ ਗੁੱਸਾ, ਚਾਹੇ ਕਰੇ ਕੋਈ ਗਿੱਲਾ, ਪਰ ਜਦ ਤੱਕ ਤੇਰਾ ਇੰਜਣ ਨਹੀਂ ਹੁੰਦਾ ਮੈਨੂੰ ਚੈਨ ਨਹੀਂ ਆਉਂਦਾ।
ਕਰਤਾ ਮੇਰੇ ਇੰਜਣ ਪਤਾ ਨਹੀਂ ਕਿੰਨੀ ਕੁ ਵਾਰ ਹੋ ਲਿਆ ਇੰਜਣ।
ਨਹੀਂ, ਇੰਜਣ ਦੀ ਉਹ ਗੱਲ ਨਹੀਂ, ਕਈ ਵਾਰ ਉਂਗਲੀਆਂ ਹੁਣ ਮੈਂ ਕਿੰਨਾ ਚਿਰ
ਆਪਣੇ ਨੇਲ ਜੇ ਕੱਟ ਇਹਨਾਂ ਨੂੰ, ਕੁੜੀ ਨੂੰ ਇੱਕ ਨਹੀਂ ਤੂੰ ਦੁੱਧ ਪਿਲਾਈ ਜਾਂਦੀ ਇੱਕ ਨਹੀਂ
ਆਵੇ ਉਹਨੇ ਕਿਆ ਕਿਹਾ, ਕਹਿੰਦੀ ਕਈ ਦਿਨ ਹੋ ਗਏ ਤੇਰੀਆਂ ਉਂਗਲੀਆਂ ਹਲੇ ਉੱਥੀ ਦੀ ਉੱਥੀ ਆ, ਮਾੜੀ ਮੋਟੀਆਂ ਹਿੱਲੀਆਂ ਨਹੀਂ।
ਨਾ, ਮੈਂ ਕੁਛ ਨਹੀਂ ਕਰਿਆ ਉਂਗਲੀਆਂ ਨੂੰ।
ਹਾਂ ਨਹੀਂ ਸੰਦੀਪ,
ਨਾ ਕਰਨ ਵੀ ਨਹੀਂ ਦਿੰਦਾ ਮੈਂ ਹੁਣ, ਫਿਰ ਮੈਂ ਥੱਪੜ ਵੀ ਲਾ ਦਿੰਦਾ ਹੁਣ।
ਮੇਰੇ ਕੋਲ ਇੰਨੀ ਹਿੰਮਤ ਨਹੀਂ ਨਾ ਹਜੇ ਜਾਨ।
ਕੋਈ ਨਹੀਂ, ਵਾਹਿਗੁਰੂ ਤੇਰੇ ਚ ਹਿੰਮਤ ਪਾਊਗਾ, ਤੂੰ ਟੈਨਸ਼ਨ ਨਾ ਲੈ।
ਹੁਣ ਮੈਂ ਕੀ ਖਾ ਰਹੀ ਹਾਂ, ਕੀ ਖਾ ਰਹੀ ਹਾਂ ਮੈਂ?
ਹਾਂ, ਜ਼ਿਆਦਾ ਹਿੰਮਤ ਲਿਆ ਰਹੀ ਹੁਣ ਤੂੰ।
ਉਹ ਰੋਟੀ 'ਚ ਜਿਹੜਾ ਤੁਸੀਂ ਮੈਨੂੰ ਪਾ ਕੇ ਦਿੰਦੇ ਥੋੜਾ ਥੋੜਾ ਜਿਹਾ,
ਹਾਂ ਹਾਂ,
ਦੂਆ ਕੀ ਵੀ ਖਾ ਲਿਆ ਕਰ ਇੱਕ ਅੱਧਾ ਚਮਚਾ,
ਜ਼ਿਆਦਾ ਵੀ ਨਹੀਂ ਨਾ ਪਾ। ਉਹਦਾ ਮੇਰਾ ਮਨ ਜਿਹਾ ਪਤਾ ਨਹੀਂ ਕਾਹਤੇ ਭਰਿਆ ਪਿਆ ਨਾ, ਹੌਲੀ ਹੌਲੀ ਖਾ ਲਓ।
ਭਰਨਾ ਹੀ ਤਾਂ ਮਨ ਤਾਂ। ਚਲੋ,
ਕੋਈ ਨਹੀਂ, ਮਨ ਭਰਨਾ ਚਾਹੀਦਾ ਕੋਈ ਵੀ ਚੀਜ਼ ਜੇ ਆਪਾਂ ਮਤਲਬ ਰੂਹ ਭੜ ਕੇ ਨਾ, ਰੂਹ ਰੱਜ ਜਾਵੇ।
ਉਹ ਰਲਾਇਆ ਵੀ ਇਹਦੇ ਕਰਕੇ ਹੀ ਆ, ਇਹ ਵੀ ਗੱਲ ਹੈ।
ਹਾਂ, ਰੂਹ ਰੱਜ ਜਾਵੇ, ਰੂਹ ਭੜ ਕੇ ਨਾ।
ਉਹ ਤੈਨੂੰ ਗਾਹਾਂ ਤੇ ਤੇਰਾ ਬੀਪੀ ਵਧਾਉਣ ਨੂੰ ਰਲਾਇਆ।
ਇੱਥੇ ਬੈਲਟ ਪਈ ਤੀ,
ਮੈਂ ਖਾਂਦਾ, ਮੈਂ ਤਾਂ ਆਪਣਾ ਦੌ ਮਾਰਿਆ ਹੁੰਦਾ ਸਾਜਰੇ ਸਾਜਰੇ।
ਖਾ ਲੈ, ਸਾਨੂੰ ਕਿਆ,
ਹਾਂ ਹਾਂ,
ਦੇਖ ਲੈ, ਬੈਲਟ ਨਹੀਂ ਦਿਖੀ ਹੈਗੀ।
ਅਚਾਰ ਰੱਖ ਲੈ ਕਰ ਵਿੱਚ।
ਚੱਲ ਹੁਣ ਉਹਦਾ ਸਿਰ ਬਾਅਦ ਤੂੰ, ਸੁੱਖੋ ਦਾ ਤੂੰ ਬਾਅਦ ਸਿਰ ਹੁਣ।
ਨਹੀਂ, ਮੇਰਾ ਸਿਰ ਠੀਕ ਆ ਦਵਿੰਦਰ ਬਈ, ਜੀ ਕਰਦਾ ਨਾ ਉਹਨੂੰ ਚੱਕਣੇ ਨੂੰ।
ਹਾਂ,
ਤੇ ਮਜਬੂਰ ਆ ਅਸੀਂ।
ਹੁਣ ਤੁਸੀਂ ਕੀ ਕੀ ਬਣਾ ਲਿਆ, ਕੀ ਕੀ ਰਹਿ ਗਿਆ?
ਆਪਾਂ ਨੇ ਵੀ ਕੀ ਮਾਂ ਦਾਲ ਬਣਾ ਲਈ ਤੇ ਆਪਣੀ ਮਿਕਸ ਸਬਜ਼ੀ ਤੇ ਹੋਰ ਬਾਕੀ।
ਹੂੰ ਹੂੰ ਬਣਾ ਲਈ ਮਿਕਸ ਸਬਜ਼ੀ ਵੀ, ਕੰਮ ਖਿੱਚਿਆ ਪਿਆ ਤੁਸੀਂ ਤਾਂ।
ਹਾਂ, ਹੋਰ ਕਿਆ ਵੀ ਕਿ ਟਾਈਮ ਦੇਖੀ ਉੱਪਰ, ਫੇਰ ਅਸੀਂ ਸਬਜ਼ੀ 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 ਬਣੀ ਨਾ, ਰੋਟੀ ਮੌਕੇ ਵੀ ਬਣ ਜਵੇ, ਕੋਈ ਚੱਕਰ ਨਹੀਂ ਹੈਗਾ, ਹਨਾ।
10:30 ਹੋ ਗਏ। ਤੇਰੀ ਬੈਲਟ ਪਿੱਛੇ ਤੇ ਸੈਂਟਰ 'ਚ ਤਾਂ ਆਈ ਨਹੀਂ ਜੀ,
ਬਾਕੀ ਤੈਨੂੰ ਮੈਂ ਐਂ ਗੱਲ ਪੁੱਛਦੀ ਆ ਵੀ ਮਿੱਠੇ ਵਿੱਚ ਕਿਆ ਬਣਾਈਏ,
ਮਿੱਠੇ 'ਚ ਦੇਖ ਲਓ,
ਤੂੰ ਦੱਸ ਤਾਂ ਸਹੀ।
ਦੇਖ ਲਓ,
ਗੁੜ ਦਾ ਡਲਾ ਰੱਖ ਦਈਏ ਕਿ
ਪਿਆ ਤੇ ਗੁੜ
ਕੋਈ ਨਾ ਰੱਖ ਦਿਓ, ਕੋਈ ਚੱਕਰ ਨਹੀਂ।
ਕੁਛ ਨਹੀਂ ਕਹਿੰਦੇ ਆ।
ਨਹੀਂ? ਸਰ ਦੱਸ ਸੀਰੀਅਸ।
ਜਿਹੜਾ ਤੇਰਾ ਜੀ ਕਰਦਾ ਬਣਾ। ਹਾਂ ਪੁੱਤ,
ਜੇ ਤਾਂ ਆਪਾਂ ਨੇ ਸੇਮੀਆਂ ਬਣਾਈਆਂ ਤਾਂ ਦੁੱਧ ਹੋਣਾ।
ਹਾਂ, ਕੜਾਹ ਬਣਾ ਲਓ ਜੀ, ਸੂਜੀ ਦਾ ਕੜਾਹ ਬਣਾ ਦਿਓ।
ਸੂਜੀ ਦਾ ਕੜਾਹ ਬਣਾ ਲਓ।
ਸੂਜੀ ਮੈਨੂੰ ਲੱਗਦਾ ਪਈ ਆ, ਸਮਾਨ ਵੀ ਪਿਆ ਆਪਣੇ ਕਾਜੂ ਬਦਾਮ।
ਹਾਂ, ਬਸ ਫਿਰ ਸੂਜੀ ਦਾ ਕੜਾਹ ਬਣਾ ਲਓ।
ਬਸ ਬਸ ਕਾਜੂ ਬਦਾਮ ਪਿਆ, ਸੂਜੀ ਦਾ ਕੜਾਹ ਬਣਾ ਕੇ ਪਰੇ ਕਰੋ।
ਚਲ ਠੀਕ
ਬੂਟ ਕਿੱਥੇ ਆ ਮੇਰੇ?
ਨਾਲੇ ਸੰਦੀਪ ਦਾ ਫੇਵਰੇਟ ਆ।
ਠੀਕ ਹੈ।
ਮੈਂ ਨਾ ਦਵਾਈਆਂ ਜਿਹੜੀਆਂ ਮੋੜਨੇ ਵਾਲੀਆਂ ਸੀ।
ਆਹੋ ਮੋੜ ਦੇ ਉਹ।
ਲਓ ਜੀ, ਹੁਣ ਮੈਡੀਕਲ ਸਟੋਰ ਖੋਲ੍ਹਣਾ ਸਾਡਾ।
ਜਿਹੜੀਆਂ ਹੈਗੀਆਂ ਵੀ ਕਿ ਸਹੀ ਗੱਲ ਆ।
ਮੈਂ ਤਾਂ ਲੈਦਾ ਹੀ ਪਾ ਕੇ ਰੱਖ ਲਈਆਂ ਤੀਆਂ।
ਹਜੇ ਉਹ ਜਿਹੜੀਆਂ ਮੈਡੀਕਲ ਸਟੋਰ 'ਚ ਪਈਆਂ, ਉਹ ਇੰਨੀਆਂ ਵਰਤੋਂ ਚ ਆਉਣੀਆਂ ਉਹ।
ਉਹ ਖਾਣੇ ਵਾਲੀਆਂ ਸਾਰੀਆਂ ਮੈਂ ਖਾ ਰਹੀ ਆ।
ਅੱਛਾ ਅੱਛਾ, ਚੱਲ ਠੀਕ।
ਆਹ ਨਹੀਂ ਮੇਰੇ ਤੇ ਖਾਈ ਜਾਂਦੀ ਇਹ ਕੈਲਸ਼ੀਅਮ ਦੀ ਮੇਰੇ ਕੋਲ ਹੈਗੀ ਆ ਦੂਜੀ, ਆਹ ਕਾਤੇ ਖਾਣੀ ਮੈਂ?
ਹਾਂ ਹਾਂ, ਤੇ ਪੱਤਾ ਇੱਟ ਜਿੱਡਾ ਹੈ, ਰੋੜੇ ਜਿੱਡਾ ਪੱਤਾ ਹੈ।
ਜਿਵੇਂ ਤੇਜ਼ਾਬ ਦੇ ਕੈਪਸੂਲ ਹੋਏ, ਉਹ ਆਪਣੀ ਉਹਦੇ ਵਿੱਚ ਆ।
ਉਹ ਤਾਂ ਤੇਜ਼ਾਬ ਦਰਦ ਦੀ ਕੋਈ ਨਹੀਂ, ਅੱਜ ਡੋਲੋ ਹੀ ਆ।
ਦਰਦ ਦੀ ਦਵਾਈ ਹੋਈ, ਉਹ ਵੀ ਆਪਣੇ ਉਹਦੇ ਵਿੱਚ ਆ। ਤੇ ਡੋਲੋ ਦਾ ਨਾਂ ਹੋਇਆ ਨਾਲ ਦੀ ਤੇਰੀ।
ਉਹ ਦੇ ਦੇ।
ਬਾਕੀ ਰੱਬ ਤੇਰਾ ਭਲਾ ਕਰੇ ਆ ਡੱਬਾ ਵਾਪਸ ਕਰਿਆ।
ਆਹ ਪ੍ਰੋਟੀਨ ਲਾਤਾ, ਪ੍ਰੋਟੀਨ ਤਾਂ ਇਹਦਾ ਪਹਿਲੇ ਬਹੁਤ ਵਧਿਆ ਵਾ,
ਆ ਦੀਦੀ, ਇਹ ਕੌਲੀ ਯਾਰ, ਚਮਚਾ, ਸਰਿੰਜ ਧੋ ਕੇ ਦਿਓ, ਇਹ ਵੀ ਲੈ ਕੇ ਜਾਓ।
ਪਹਿਲੇ ਬਹੁਤ ਵਧਿਆ ਹੋਇਆ ਤਾਂ। ਖੁਰ ਖੁਰ
ਇੱਕ ਟੋਪੀ ਕਢਾਈ ਤੀ ਮੈਂ ਥੋਤੇ ਬੜੀ ਸੀ।
ਇਹਦੇ 'ਚ ਪਾਤੀ, ਮੈਂ ਪਾਤੀ ਇਹਦੇ 'ਚ।
ਠੀਕ ਹੈ।
ਨਹੀਂ, ਮੇਰੀ ਗੱਲ ਸੁਣੋ, ਚਾਚਾ ਮੇਰਾ ਲਿਆਇਆ ਅਮਰੂਦ ਤੇ ਆਪਣੇ ਚੀਕੂ, ਕਹਿੰਦਾ ਵੀ ਸੰਦੀਪ ਦਾ ਪ੍ਰੋਟੀਨ ਵਧਾਓ, ਇਹਨਾਂ ਵਿੱਚ ਪ੍ਰੋਟੀਨ ਹੁੰਦਾ ਹੈ। ਮੇਰੇ ਬਾਅਦ ਚੋਂ ਹੀ ਦਿਮਾਗ 'ਚ ਆਇਆ ਵੀ ਪ੍ਰੋਟੀਨ ਤਾਂ ਉਹਦਾ ਪਹਿਲਾਂ ਹੀ ਵਧਿਆ ਵਾ।
ਪ੍ਰੋਟੀਨ ਦਾ ਪਹਿਲੇ ਹੀ ਸਿਰੇ ਲੱਗਿਆ ਵਾ ਕੰਮ।
ਚੱਲ ਹੁਣ ਤਾਂ ਵਧੇ ਬੁਧੇ ਦਾ ਕੋਈ ਚੱਕਰ ਨਹੀਂ, ਸਾਰਾ ਕੁਝ ਸੈੱਟ ਆ ਗਿਆ।
ਹਾਂ,
ਹੁਣ ਕੋਈ ਚੱਕਰ ਨਹੀਂ ਹੈਗਾ, ਹੁਣ ਸੈੱਟ ਆ ਗਿਆ ਇੱਕ ਲੇਖੇ ਦਾ ਸਰੀਰ ਸਾਰਾ। ਤੇ ਸਾਡੀ ਤਾਂ ਜਸਮੀਨ ਨੇ ਨੀ, ਮੈਨੂੰ ਲੱਗਦਾ ਛੋਟੀ ਜਿਹੀ ਕੱਪੜੇ ਮੁੱਕਣ ਦੇਣੇ ਉਹਨੇ।
ਆ ਵੀ ਉਹੀ ਲਈ ਤੀ।
ਹਾਂ,
ਆ ਜਾ ਪੁੱਤ।
ਚਲੋ ਬਈ, ਨੰਨੂ ਪੰਨੂ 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 ਨੰਨੂ।
ਬੋਪੜ ਜਾਇਆ ਕਰਦੇ ਸੀ, ਬੋਪੜ ਜਾਇਆ ਕਰਦੇ ਸੀ।
ਕੱਪੜਿਆਂ 'ਚ ਕੱਪੜੇ ਹੀ ਆ ਦੇਖਣ ਨੂੰ ਤਾਂ ਵਾ, ਵਿੱਚ ਤਾਂ ਹੈ ਤਾਂ ਵਿੱਚ ਤਾਂ ਛੋਟੀ ਜਿਹੀ ਚੂਹੀ ਉਹ ਆ।
ਕੋਈ ਨਾ।
ਮੈਂ ਹੁਸਨ ਨੂੰ ਜਾਣ ਕੇ ਕਿਹਾ ਮਖੌਲ ਚ, ਮੈਂ ਸ਼ੁਭ ਨੂੰ ਚੜਾਉਣ ਦੀ ਮਾਰੀ, ਮੈਂ ਕਿਹਾ ਐਂ ਕਰ, ਆਪਣਾ ਬੈਗ ਚੱਕ, ਕੱਪੜੇ ਪਾ, ਤੇਰਾ ਟਾਈਮ ਹੁੰਦਾ, ਆਪਣੇ ਘਰ ਨੂੰ ਜਾਣਾ ਤਾਂ।
ਹਾਂ।
ਕਹਿੰਦੇ ਇਹਨੇ ਕਾਹਤੇ ਜਾਣਾ? ਮੈਂ ਕਿਹਾ ਦੇਖ, ਇਹਦਾ ਪਾਪਾ ਯਾਦ ਕਰਦਾ, ਇਹਦੀ ਦਾਦੀ ਯਾਦ ਕਰਦੀ ਆ। ਫੋਨ ਤਾਂ ਹੱਥ 'ਚ, ਕਹਿੰਦੀ ਨੰਬਰ ਕਿੱਥੇ ਆ ਇਹਦੇ ਪਾਪਾ ਦਾ?
ਚਲੋ ਜੀ ਫਿਰ।
ਗੱਲਾਂ ਹੀ ਉਹ ਮਾਰਨ ਲੱਗ ਗਈ, ਕਹਿੰਦੇ ਨੰਬਰ ਕਿੱਥੇ ਇਹਦੇ ਪਾਪਾ ਦਾ?
ਹੁਣ ਇਹਦਾ ਕਾਰਡ ਪਾ ਲਿਆ ਤਾਂ ਕਿੱਥੇ ਰੱਖਿਆ ਉਹ?
ਬਿਬ ਨਾਲ ਚੱਕ ਲਓ। ਹਾਂ, ਪਾ ਲਿਆ ਮੇਰੇ ਤੇ।
ਪਾ ਲਿਆ, ਸਾਰਾ ਕੁਝ ਪਾ ਲਿਆ, ਕੁਝ ਨਹੀਂ ਹੋਣਾ।
ਆਹ ਕੌਲੀ ਚਮਚਾ ਧੋ ਕੇ ਦੇ ਦੇ ਦੀਦੀ, ਕਿਉਂਕਿ ਦੁੱਧ ਕੱਢ ਕੇ ਦੇਣਾ ਇਹਨੂੰ ਸਾਡੇ ਕੇ।
ਹਾਂ ਬੰਦਰ।
ਸੈਨੀਟਾਈਜ਼ਰ ਵੀ ਚੱਕ ਲਓ, ਹਸਪੀਟਲ ਤੋਂ ਜਾਣਾ।
ਲੈ ਲਓ, ਨਾਲੇ ਕਹਿ ਪਹਿਲਾਂ।
ਕਿਉਂਕਿ ਉਹ ਮੈਂ ਫਿਰ ਟਾਂਕੇ ਕਢਾਉਣਾ ਹਸਪੀਟਲ, ਫਿਰ ਇਹਨੂੰ ਆ ਕੇ ਹੱਥ ਨਹੀਂ ਨਾ ਲਾ ਸਕਦੀ।
ਵਾਹਿਗੁਰੂ ਸਤ।
ਹਸਪੀਟਲ 'ਚ ਜ਼ਿਆਦਾ ਕਟਾਉਣੀ। ਤੁਸੀਂ ਇਹਨੂੰ ਗੱਡੀ 'ਚ ਲੈ ਕੇ ਬਹਿ ਜਿਓ।
ਆ ਜਾ ਵੀ। ਹੂੰ, ਮੈਨੂੰ ਜੇਬ 'ਚ ਪਾ ਲੈਣਾ ਸੈਨੀਟਾਈਜ਼ਰ ਨੂੰ ਤਾਂ
ਹਾਂ ਹਾਂ, ਬਸ ਮੇਰਾ ਫੋਨ ਤੁਹਾਡੇ ਕੋਲੇ ਆ, ਬਾਕੀ ਸਮਾਨ ਦੇ।
ਐਂ ਕਰ ਲੈਂਦਾ ਹੁੰਦਾ ਥੋੜਾ ਜਿਹਾ।
ਮੇਰਾ ਬੂਟ ਕਿੱਥੇ ਆ?
ਬੂਟ ਦੇਖ ਬਾਹਰੇ ਹੋਣੇ ਕਿਤੇ, ਮੈਂ ਥੋੜਾ ਪਾਉਂਦਾ ਉਹਨਾਂ ਨੂੰ।
ਛੋਟਾ ਜਿਹਾ ਆਪਣੀ ਧਿਆਨ।
ਸਤਨਾਮ ਸ਼੍ਰੀ ਵਾਹਿਗੁਰੂ।
ਪਹਿਲਾਂ ਤਾਂ ਉਹੀ ਪਾਈ ਸੀ ਕੱਪੜੇ। ਮੰਮੀ ਆਪਾਂ ਵੀ ਕੱਪੜੇ ਬਦਲਦੇ ਆ।
ਚੱਲਿਆ ਫਿਰ, ਬੂਟ ਮਿਲ ਗਏ ਕਿ ਨਹੀਂ ਤੇਰੇ?
ਮੰਮੀ ਨੇ ਟਾਈਮ ਤੇ ਪਾ ਕੇ ਕੌਲੀ ਚਮਚਾ ਲੈ ਲਓ ਦੀਦੀ,
ਆਹ ਸਟੈਂਡ 'ਚ ਆ ਪਿਆ ਤੇਰੇ ਬੂਟ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।
ਤਾਰ ਦੋ, ਤਾਰ ਦੋ।
ਆਪਾਂ
ਧੁੰਦ ਦਾ ਤਾਂ ਹਾਲਾਤ ਅੱਜ ਫੇਰ ਨਹੀਂ ਉਤਰਦੀ ਲੱਗਦੀ। ਇੱਕ ਸਕੂਟਰੀ ਲਈ ਜਾਂਦਾ ਬਾਈ, ਉਹ ਪੂਰੀ ਭਜਾਈ ਜਾਂਦਾ।
ਵੇ ਬਿੰਗੀ ਕਾ ਤੇ
ਇਹ ਤਾਂ ਹੁਣ ਉਹਨੂੰ ਖੜਾ ਕੇ ਪੁੱਛਣਾ ਪੈਣਾ ਵੀ ਇਹ ਕੋਈ ਮਾੜਾ ਟਾਈਮ ਹੀ ਚੱਲਦਾ ਲੱਗਦਾ ਮੈਨੂੰ, ਵੀ ਜਿਹੜਾ ਬਿੰਗੀ ਜੀ ਸਕੂਟਰੀ ਲਈ ਫਿਰਦਾ ਹੈ।
ਜ਼ਿਆਦਾ ਹੀ ਬਿੰਗੀ ਨਹੀਂ ਚਲਾਉਂਦਾ ਕਿਵੇਂ ਹੁਣ?
ਪਤਾ ਨਹੀਂ ਉਹਦਾ ਹੱਥ ਟਿਕਿਆ ਬੋਕਣਾ ਹੀ ਹੁਣ।
ਹਾਂ ਤੇ ਟੇਢੀ ਹੈ, ਪਿਛਲਾ ਟਾਇਰ ਕਿੱਧਰ ਨੂੰ ਆ?
ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਹੀ ਤੂੰ ਆ।
ਜਾਂ ਕੋਈ ਕੰਮ ਕੁੰਮ ਵਾਲੀ ਰੱਸੀਆਂ ਵੀ ਬੰਨੀਆਂ ਹੋਈਆਂ ਪਿੱਛੇ।
ਕੱਖਾਂ ਕੰਡੇ ਵਾਲੀ ਲੱਗਦੀ ਮੈਨੂੰ।
ਫੇਰ ਵੀ ਬਿੰਗੀ ਜੀ ਤੇ ਕਿਵੇਂ ਆ ਜਾਂਦਾ?
ਆ ਹੀ ਜਾਂਦੇ ਆ, ਤੇਰੇ ਸਾਹਮਣੇ ਭਜਾਈ ਜਾਂਦਾ ਬਾਜ਼ਾਰ ਦੇ ਵਿੱਚ, ਸ਼ਹਿਰ ਚ ਲਈ ਫਿਰਦਾ ਉਹ।
ਇਹ ਵੀ ਗੱਲ ਆ। ਮੁੰਡਾ ਚੱਲਦੇ
ਜੇ ਚੱਲਦੀ ਹੈ ਤਾਂ ਹੀ ਆ।
ਦੇਖੀ ਸਹੀ ਜਾਂਦੀ ਹੈ।
ਜੈ ਹੋ ਸਤਨਾਮ ਵਾਹਿਗੁਰੂ।
ਦੁਕਾਨਾਂ ਹਜੇ ਇੰਨੀਆਂ ਖੁੱਲੀਆਂ ਨਹੀਂ ਨਾ।
ਠੰਡ ਕਿੰਨੀ ਆ ਹਜੇ, ਹਜੇ ਸੂਰਜ ਤਾਂ ਨਿਕਲਿਆ ਨਹੀਂ ਹੈਗਾ।
11 ਵਜੇ।
ਸੂਰਜ ਨਿਕਲੂਗਾ ਤਾਂ ਜਾ ਕੇ ਕਿਤੇ ਗੱਲ ਬਣੂਗੀ। ਕੱਚਾ ਰੇੜਾ ਵੀ ਪਹੁੰਚ ਗਿਆ। ਵਾਹਿਗੁਰੂ। ਕਿਆ ਆਉਂਦਾ।
ਸਹੀ ਗੱਲ।
ਚਲੋ ਹੁਣ ਅਸੀਂ ਡਾਕਟਰ ਕੋਲ ਜਾ ਕੇ ਮਿਲਾਂਗੇ ਜੀ ਤੁਹਾਨੂੰ। ਪਹੁੰਚ ਗਏ ਜੀ ਡਾਕਟਰ ਸਾਹਿਬ ਕੋਲ ਤੇ ਹੁਣੇ ਡਾਕਟਰ ਵੀ ਆ ਗਿਆ ਤੇ ਮੈਂ ਅੰਦਰ ਜਾਇਆ, ਮੈਂ ਉਹਨਾਂ ਨੂੰ ਦੱਸਿਆ ਵੀ ਸਾਡਾ ਬੱਚਾ ਹਜੇ ਪਤਾ ਹੀ ਸੀ ਉਹਨਾਂ ਨੂੰ। ਕਹਿੰਦੇ ਲਿਆਓ ਜੀ, ਇੱਕ ਛੋਟਾ ਬੱਚਾ ਹੈ ਤੋਂ ਪਹਿਲਾਂ 11 ਦਿਨ ਦਾ ਲੈ ਕੇ ਗਏ ਅੰਦਰ, ਉਹ ਤੋਂ ਬਾਅਦ ਆਪਣੇ ਦੀ ਵਾਰੀ ਆ ਜਾ।
ਹਾਂ,
ਥੱਲੇ ਦੇਖ ਕੇ, ਥੱਲੇ ਗਿੱਲਾ।
ਹੁਣ ਮੈਂ
ਸਤਨਾਮ ਵਾਹਿਗੁਰੂ। ਹਾਂ, ਮੈਂ ਫੜਾ ਕੇ ਲੈ ਚੱਲੂੰਗੀ।
ਦੇਖਦੀ ਹਾਂ ਪੌੜੀਆਂ ਕੱਢੀ।
ਸਤਨਾਮ ਵਾਹਿਗੁਰੂ। ਮੈਂ ਖੋਲਾਂ ਸ਼ੀਸ਼ਾ। ਲਓ ਜੀ।
ਇਹ ਹੋ ਗਈ 11 ਦਿਨਾਂ ਦੀ।
11 ਦਿਨ ਦੇ ਹੋ ਗਏ ਆ। ਠੀਕ ਹੈ ਜੀ। ਇਹਦੀ ਪੋਟੀ ਸੁਸੂ ਕਿੱਦਾਂ ਬੈਠ ਵੈਸੇ?
ਪੋਟੀ ਨਹੀਂ ਇਹਨੇ ਕੀਤੀ, ਛੁੱਛੂ ਵਗੈਰਾ ਕਰਦੀ ਹੈ ਪੋਟੀ।
ਚਲੋ।
ਜਿੱਦਣ ਦੀ ਉਰੇ ਤੋਂ ਗਈ ਹੈ, ਪੋਟੀ ਨਹੀਂ ਕਰੀ ਇਹਨੇ ਮੇਰੇ।
ਅੱਛਾ, ਸੁਸੂ ਡਾਈਪਰ ਲਾ ਕੇ
ਹਾਂ।
ਡਾਇਪਰ ਲੈ
ਰੱਖਦੇ ਹੋ? ਕਿੰਨੀ ਵਾਰੀ ਭਰ ਜਾਂਦਾ ਦਿਨ 'ਚ?
ਜਾਣੀ ਕਿ ਮੈਂ ਇਹਦਾ ਜਾਣੀ ਕਿ 2 ਘੰਟੇ ਬਾਅਦ ਬਦਲਦੀ ਹਾਂ, ਕਰਿਆ ਪਿਆ ਹੁੰਦਾ ਇਹਨੇ।
ਅੱਛਾ ਜੀ, ਓਕੇ। ਤੇ ਫੀਡਿੰਗ, ਹਾਂ, ਕਿਹੜੀ ਫੀਡਿੰਗ ਦੇ ਰਹੇ ਹੋ?
ਤੇ ਫੀਡ ਵਗੈਰਾ ਵਧੀਆ ਲੈਂਦੀ ਹੈ। ਆਪਣੀ ਉਹ ਦੇ ਰਹੀ ਹਾਂ ਮੈਂ ਕੱਢ ਕੇ ਵੀ, ਤੇ ਦੂਜੇ ਲੋਟ ਮੈਂ ਲਾ ਕੇ ਵੀ ਦੇਖੀ ਸੀ, ਉਹ ਵੀ ਬਹੁਤ ਐਕਟਿਵ ਆ, ਜਾਣੀ ਕਿ ਫੜ ਰਹੀ ਹੈ ਇਹ।
ਹਾਂ, ਫੜ ਰਹੀ ਹੈ ਦੁੱਧ।
ਤੇ ਇਹ ਨਾ ਜਦ ਡਕਾਰ ਲੈ ਲੈਂਦੀ ਹੈ, ਨੱਕ ਰਾਹੀਂ ਫੀਡ ਕੱਢਦੀ ਹੈ ਥੋੜੀ ਥੋੜੀ। ਇਹ
ਕਿੱਥੇ?
ਕਿੰਨੀ ਕੁ ਵਾਰੀ ਦਿਨ 'ਚ?
ਪਰਸੋਂ ਦੀ ਕਰਿਆ ਨੇ, ਪਰਸੋਂ ਦੋ ਵਾਰ ਕੱਢੀ ਇਹਨੇ, ਰਾਤ ਇੱਕ ਵਾਰ ਕੱਢੀ ਹੈ।
ਹੂੰ, ਰਾਤ।
ਉਹ ਐਕਟਿਵ ਬਹੁਤ ਹੈ।
ਇਹਦਾ ਉਦੋਂ weight ਕਿੰਨਾ ਸੀ ਜਦੋਂ ਕਰਿਆ ਭੱਜੇ?
ਇਹਦਾ 200, 2 ਕਿਲੋ 200 ਗ੍ਰਾਮ ਸੀਗਾ ਜਿੱਦਣ ਹੋਈ ਸੀ ਇਹ।
2 ਕਿਲੋ 200 ਸੀ।
ਨਹੀਂ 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 ਨਹੀਂ।
ਕਾਰਡ 'ਚ ਲਿਖਿਆ ਹੋਇਆ ਹੈ।
ਇੰਨਾ ਹੀ ਸੀਗਾ, 2 200 ਸੀ।
ਹਾਂ।
ਇਹਦੇ ਲੱਗ ਨਹੀਂ, 2 198 ਸੀ, ਪਤਾ ਨਹੀਂ ਇਹਦੇ ਲਗਭਗ ਸੀ, ਉਹਦੇ ਪਰ 2 2 ਲਿਖਿਆ ਵਾ। ਹਾਂ।
ਬਾਈ ਮੈਨੂੰ ਐਂ ਦੱਸਦਾ ਤਾ 2 ਕਿਲੋ 200 ਗ੍ਰਾਮ।
ਹਾਂ।
ਆ ਚੱਕੋ, ਵੇਟ ਚੈੱਕ
ਵੀ
ਹੁਣੇ ਪਤਾ ਲੱਗ ਜੂਗਾ, ਹੁਣੇ ਪਤਾ ਲੱਗ ਜੂ ਕਿੰਨਾ ਹੈ।
ਕਰਦੇ ਹਾਂ।
ਤੇ ਇਹਦੀ ਮੈਂ ਉਦੋਂ ਫੰਬੇ ਨਾਲ ਸਾਫ਼ ਕਰਕੇ ਨਾਰੀਅਲ ਨਾਲ ਮਾਲਿਸ਼ ਕਰਤੀ ਤੀ।
ਹਾਂ, ਨਾਰੀਅਲ ਦੇ ਤੇਲ ਨਾਲ ਹੀ ਕਰਨੀ ਹੈ।
ਤੇ ਇਹਦਾ ਆਹ ਉਤਰ ਗਿਆ।
ਹਾਂ, ਉਹ ਮੈਂ ਦੇਖ ਲਿਆ। ਪਾਊਡਰ ਵਗੈਰਾ ਕੋਈ ਨਹੀਂ ਲਾਉਣਾ?
ਰਾਤ ਹੀ ਉਤਰਿਆ ਨਾ, ਰਾਤ ਹੀ ਉਤਰਿਆ।
ਹਾਂਜੀ।
ਟੈਲਕਮ ਪਾਊਡਰ ਕੋਈ ਨਹੀਂ ਲਾਉਣਾ?
ਨਹੀਂ ਨਹੀਂ।
ਮੋਇਸਚਰਾਈਜ਼ਰ ਲਾਉਣਾ ਤੇ ਉਹ ਲਾ ਸਕਦੇ ਹੋ।
ਵੈਸੇ ਨਾਰੀਅਲ ਦਾ ਤੇਲ ਲਾਇਆ ਮੈਂ ਤਾਂ।
ਨਾਰੀਅਲ ਤੇਲ ਨਹਾਉਣ ਤੋਂ ਪਹਿਲੋਂ, ਜਦੋਂ ਨਵਾ ਲਿਆ ਉਸ ਤੋਂ ਬਾਅਦ ਫਿਰ ਕੋਈ ਲੋਸ਼ਨ ਜਾਂ ਕਰੀਮ ਲਾ ਦੇਣੀ, ਜਿਹਦੇ ਨਾਲ ਮੋਇਸਚਰਾਈਜ਼ ਹੋ ਜਾਏ।
ਹਾਂ। ਠੀਕ ਹੈ।
ਸਰਦੀਆਂ ਸਰਦੀਆਂ ਗੈਸ ਹੈਗੀ ਹੈ, ਹਾਂ।
ਗੈਸ ਕਰ ਰਹੀ ਹੈ ਇਹ। ਪਾਸ ਕਰ ਰਹੀ ਹੈ ਉਹ ਵੀ।
ਦੇਖੋ, ਬੱਚਾ ਕੀ ਹੁੰਦਾ, ਹਿੱਲ ਨਹੀਂ ਪਾਉਂਦਾ, ਇੱਕੋ ਜਗ੍ਹਾ ਤੇ ਉਹਨੂੰ ਲੇਟੇ ਰਹਿਣਾ, ਦੁੱਧ ਪੀ ਜਾਣਾ ਤੇ ਗੈਸ ਤਾਂ ਬਣਨੀ ਬਣਨੀ। ਤੁਹਾਡਾ ਬਲੱਡ ਗਰੁੱਪ ਕੀ ਆਇਆ ਸੀ?
ਉਹਦਾ ਪਤਾ ਹੀ ਨਹੀਂ ਜੀ।
ਕਾਰਡ ਤੇ ਹੀ ਹੋਊਗਾ ਮੇਰੇ।
ਯੈਲੋ ਕਾਰਡ ਤੇ ਹੋਗਾ।
ਉਹ
ਯੈਲੋ ਕਾਰਡ ਇਹਨੇ ਗੱਡੀ 'ਚ ਕਢਵਾਤਾ, ਮੈਂ ਲੈ ਕੇ ਆਉਂਦਾ ਜੀ ਜਾ ਕੇ।
ਹਾਂ, ਕੋਈ ਗੱਲ ਨਹੀਂ। ਤੇ ਇੱਕ ਨਾ ਧੁੱਪ ਜ਼ਰੂਰ ਦਿਖਾਓ, ਥੋੜਾ ਜਿਹਾ ਜੌਂਡਿਸ ਹੈਗਾ ਇਹਨਾਂ।
ਧੁੱਪਾਂ ਨਿਕਲਦੀਆਂ ਨੇ।
ਹੁਣ ਧੁੱਪ ਨਿਕਲ ਗਈ।
ਦੁਪਹਿਰ ਦੇ ਟਾਈਮ ਜਦੋਂ ਵੀ ਆਏ, ਹੈ ਨਾ।
ਹਾਂਜੀ ਹਾਂ, ਉਹ ਹੋ ਸਕਦਾ।
ਤੇ ਦਵਾਈਆਂ ਇਹਦੀਆਂ ਵੀ ਨਹੀਂ ਆਪਾਂ ਕੋਈ ਸ਼ੁਰੂ ਕੀਤੀਆਂ?
ਨਹੀਂ, ਇਹਦੀਆਂ ਦਵਾਈਆਂ ਸਰ ਨੇ ਮੈਨੂੰ ਦੋ ਦੇਤੀਆਂ ਸੀ।
ਅੱਛਾ, ਉਦੋਂ ਦੇ ਦਿੱਤੀਆਂ ਸੀ ਡਾਕਟਰ ਨੇ, ਠੀਕ।
ਹਾਂ, B3 ਸੀ ਇੱਕ ਸ਼ਾਮ ਨੂੰ ਦੇਣੀ ਸੀ।
ਕਿਡਜ਼ ਹੈ ਕਿ ਹਾਂ।
ਹਾਂ।
Weight ਹੈਗਾ ਜੀ 2 ਕਿਲੋ 300 ਕੱਪੜਿਆਂ ਦੇ ਨਾਲ।
ਠੀਕ ਹੈ।
ਜੇ ਉਦਣ ਕੱਪੜਿਆਂ ਨਾਲ ਜੋਕਿਆ ਸੀ, ਉਦਣ 2 ਕਿਲੋ ਦੇ ਲਗਭਗ ਸੀ।
ਸੋ ਦੋ ਉਹ ਫਿਰ ਤਾਂ ਵੱਧ ਗਿਆ ਫਿਰ।
ਹਾਂ ਹਾਂ।
ਫਿਰ that means feeding ਤੁਸੀਂ ਠੀਕ ਕਰਾ ਰਹੇ ਹੋ।
ਪੀੜੇ ਪੂਰੀ ਲੈ ਰਹੀ ਆ।
ਬਸ ਥੋੜ੍ਹੀ ਜਿਹੀ ਇਹ ਦਿੱਕਤ ਸੀ ਵੀ ਕੱਢਦੀ ਹੈ ਨਾ, ਤਾਂ ਕਰਕੇ ਉਹ ਥੋੜ੍ਹਾ ਦਿਮਾਗ 'ਚ ਸੀ ਥੋੜ੍ਹਾ ਜਿਹਾ।
ਉਹਦੇ ਲਈ ਮੈਂ ਦਵਾਈ ਦੇ ਦਿੰਦਾ, ਅਗਰ ਜ਼ਿਆਦਾ ਬੱਚਾ ਨੱਕ ਚੋਂ ਕੱਢੇ
ਨਹੀਂ, ਜ਼ਿਆਦਾ ਨਹੀਂ ਕੱਢਦੀ, ਦੋ ਵਾਰ ਕੱਢਦੀ ਆ।
ਤੇ ਉਹ ਦਵਾਈ ਲੋੜ ਪੈਣ ਤੇ ਕਿਤੇ ਦੇ ਦਿੱਤੀ।
ਠੀਕ ਹੈ। ਇਹਦੇ ਅੱਜ ਇੰਜੈਕਸ਼ਨ ਵੀ ਲੱਗਣੇ ਸੀ।
ਬਰਥ ਵਾਲੇ ਨਾ, ਹਾਂਜੀ।
ਹਾਂਜੀ।
ਹਾਂਜੀ, ਉਹ ਤੁਸੀਂ ਕਿਹਾ ਸੀ ਉਦਣ ਸਰ ਨੇ ਵੀ ਇਹਦੇ ਕੋਈ ਲੱਗਿਆ ਨਹੀਂ ਹੈਗੀ ਫਸਟ ਡੋਜ਼।
ਆਹੋ, ਕਿਉਂਕਿ ਡਾਇਰੈਕਟ ਇੱਧਰ ਆ ਗਿਆ ਸੀ ਨਾ ਆਪਾਂ।
ਹਾਂਜੀ ਹਾਂ, ਡਾਇਰੈਕਟ ਤੁਹਾਡੇ ਕੋਲ ਆ ਗਿਆ ਸੀ। ਧੰਨਵਾਦ ਤੁਹਾਡਾ ਜੀ।
ਲੈ, ਇਹ ਤੇ ਕਰਨੀ ਹੈ, ਸਾਡਾ ਫਰਜ਼ ਹੈ।
ਹਾਂ।
ਚਲੋ, ਤੁਸੀਂ ਉਹ ਕਾਰਡ ਲੈ ਆਓ ਤੇ ਮੈਂ ਇਹਦੇ ਟੀਕੇ ਹੁਣੇ ਲਗਾ ਦਿੰਦਾ, ਹੈ ਨਾ।
ਠੀਕ ਹੈ, ਠੀਕ ਹੈ।
ਉਹ ਬਲੱਡ ਗਰੁੱਪ ਮੈਂ ਚੈੱਕ ਕਰਨਾ ਉਹਦਾ।
ਓਕੇ ਜੀ, ਓਕੇ। ਪਹੁੰਚ ਗਏ ਜੀ ਘਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਨਾਲੇ ਮਿੱਟੀ ਜੀ ਛੋਂਦੇ ਹੁੰਦੇ ਕਿ ਇਹਦੇ ਨਾਲ ਵੀ ਸਰ ਜਾਂਦਾ। ਹਾਂ।
ਇਹਦੇ ਨਾਲ ਵੀ ਸਰ ਜਾਂਦਾ, ਮੇਰੇ ਤੋਂ ਝੁਕ ਨਹੀਂ ਨਾ ਹੁੰਦਾ ਟਾਂਕਿਆਂ ਦਾ।
ਹੂੰ। ਟਿੱਡੀ ਨੂੰ ਸਾਡਾ ਡਾਕਟਰ ਕਹਿੰਦਾ ਇਹ ਟਿੱਡੀ ਸਾਡੀ।
ਵੀ ਇਹ ਐਨ ਠੀਕ ਆ।
ਹਾਂ।
ਵੀ ਤੁਸੀਂ ਐਨ ਵਧੀਆ ਰੱਖੀ ਹੋਈ ਆ, ਐਂ ਹੀ ਰੱਖਿਓ।
ਹਾਂ ਹਾਂ।
ਵੀ ਇਹ ਕਿਸੇ ਕੋਲ ਨਾ ਫੜਾਇਓ, ਆਪਣੀ ਮੰਮੀ ਕੋਲ ਦੇ।
ਅੱਛਾ। ਅੱਛਾ, ਹੋਰ ਕੁਛ?
ਤੇ ਇਹਦੇ ਇੰਜੈਕਸ਼ਨ ਵੀ ਲੱਗ ਗਏ।
ਜਦ ਤਾਂ ਮੇਰਾ ਵੀ ਕੰਮ ਹੋ ਜਾ ਦਿਲ ਕਰਿਆ ਜਾ ਰੋਣ ਲੱਗੀ ਏ।
ਜਦ ਰੋਂਦੀ ਸੀ ਨਾ।
ਐਨੀ ਤਾਂ ਉਦਣ ਦੀ ਰੋਈ ਨਹੀਂ ਹੈਗੀ ਆਪਣੇ ਕੋਲੇ।
ਠੰਡੀ ਹਵਾ।
ਹਵਾ ਠੰਡੀ ਇੱਕਣੀ ਐ, ਉਧਰ ਤੇ ਆਉਂਦੀ ਨਾ ਪੱਛੋਂ ਦੀ ਹਵਾ।
ਸਮਾਨ ਚੱਕ ਲਿਆ ਚੀਰੇ ਵਗੈਰਾ ਤੁਸੀਂ?
ਕ੍ਰਾਸਿੰਗ। ਮੈਂ ਚੱਕ ਲਿਆ ਸਮਾਨ ਸਾਰੇ ਹੀ।
ਹੁਣ ਚੜਾਓ ਫਿਰ।
ਕਰਨ,
ਓਏ,
ਓ ਕਰਨ, ਉਰੇ ਆ। ਉਹ ਫੜਾ ਦੇ ਇਹਨਾਂ ਨੂੰ, ਫੜਾ ਦੇ ਪਤੰਗਾ। ਛੋਟੀ ਜਿਹੀ ਨੂੰ ਫੜ ਕੇ ਲੈ ਕੇ ਜਾ ਉੱਪਰ ਨੂੰ ਮਾਸੀ ਤੇ।
ਹੱਥ ਨਹੀਂ ਸਾਫ।
ਕੋਈ ਨਹੀਂ, ਹੈਗਾ ਸੈਨੀਟਾਈਜ਼ਰ ਮੇਰੇ ਕੋਲ।
ਸੈਨੀਟਾਈਜ਼ਰ ਤਾਂ ਤੁਹਾਡੇ ਕੋਲ।
ਨਹੀਂ, ਉਹ ਸਮਾਨ।
ਪਹਿਲਾਂ ਮੇਰਾ ਆ ਮੇਰੀ ਜੇਬ ਚੋਂ ਕੱਢ ਕੇ ਨਾ ਹੱਥ ਸੈਨੀਟਾਈਜ਼ਰ ਕਰ ਲਾ ਪੁੱਤ। ਮਾਸੀ ਤੈਨੂੰ ਲੈ ਕੇ ਚੜ੍ਹਨੀ।
ਮੇਰੇ ਦਰਦ ਹੋਊਗਾ।
ਤੇਰੇ ਦਰਦ ਹੋਊਗਾ, ਕਿਆ ਹੋ ਗਿਆ?
ਸੈਨੀਟਾਈਜ਼ਰ ਕਰਕੇ।
ਹਾਂ।
ਸੈਨੀਟਾਈਜ਼ਰ ਕਰਕੇ।
ਕਾਹਤੇ ਵੀ?
ਚੀਰਾ ਹੋਇਆ ਤਾਂ ਕਿਆ ਕਰਿਆ ਹੋਇਆ ਆਪਣਾ? ਹਾਂ, ਕਾਹਦਾ?
ਤੈਨੂੰ ਠੰਡ ਨਹੀਂ ਲੱਗਦੀ ਯਾਰ?
ਨਾ, ਤੇਰੇ ਮਾਮੇ ਹੋਣੀ ਆਉਣੇ, ਤੇਰੇ ਬਟਨ ਦੇਖੇ ਕਿਵੇਂ ਖੋਲੇ ਆ। ਨਹਾਤਾ ਧੋਤਾ ਨਹੀਂ ਨਾ ਉਹ ਨਹਾਤੀ ਆ।
ਸਾਰੇ ਨਹਾ ਲਏ ਅਸੀਂ।
ਫੜ ਲੈ ਇਹਨੂੰ।
ਦਿਖਦਾ ਮੈਨੂੰ ਮੂੰਹ ਤੋਂ।
ਦਿਖਦਾ ਹੈ। ਦਿਖਦਾ ਵੀ ਨਹਾਤਾ ਹੋਇਆ ਤੂੰ।
ਕੱਲ ਦੇ ਕੱਪੜੇ ਪਾਏ ਜਿਹੜਾ ਜੋਰ ਲੈਣ ਗਿਆ ਤਾਂ। ਹੌਲੀ ਜਾਈ।
ਅੱਛਾ।
ਆ ਗਏ।
ਕਿਆ ਹੈ?
ਹੌਲੀ ਜਾਈ ਫੇਰ ਵੀ।
ਵਜਨ ਵੁਜਨ ਹੈ ਨਹੀਂ ਗਾ।
ਹੌਲੀ ਜਾਈ, ਹੌਲੀ ਹੌਲੀ।
ਖਾਲੀ ਹੋ ਜਮਈ।
ਖਾਲੀ ਹੋ ਗਿਆ, ਖਾਲੀ ਹੋਇਆ ਜਮੀ, ਕੱਪੜਿਆਂ ਦੀ ਵਜਨ ਹੈ ਜ਼ਿਆਦਾ।
ਹੌਲੀ ਜਾਈ।
ਸਤਨਾਮ ਵਾਹਿਗੁਰੂ।
ਨਾ ਨਾ, ਬਸ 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 ਬਸ, ਲੈ ਜਾ ਉੱਪਰ।
ਅਗਰ ਉਹਨੂੰ ਦਿਖਾਤਾ ਤੇ ਕੋਈ ਚੱਕਰ ਨਹੀਂ, ਹੱਥ ਨਾ ਲਾਇਓ। ਹਾਂ।
ਨਾ।
ਨਾਮ ਤਾਂ ਅੱਜ ਰੱਖਣਾ ਪੁੱਤ।
ਆ ਜਾ ਰੀਤ, ਤੂੰ ਵੀ ਉੱਪਰ, ਤੇਰੀ ਹਾਲਤ ਸਵਾਰਨੀ।
ਪਤੰਗ ਲੜਾਉਣੀ।
ਲੜਾ ਦੇਣਾ ਪਤੰਗ ਤਾਂ ਤੇਰਾ ਮੈਂ।
ਉਹ ਗੇਰ ਲੈ, ਗੇਰ ਲਿਆ ਭੋਰਤੀ।
ਕਿਆ ਭੋਰਤੀ, ਕਿਆ ਹੁੰਦਾ ਹੈ?
ਜਾ, ਠੰਡ ਲੱਗਦੀ।
ਮਤਲਬ ਆਈਓ ਗੇਰ ਤਾਂ ਬਸ ਕਰਤਾ ਕੰਮ ਨਿਕਲ।
ਆ ਜਾ।
ਤੇਰਾ ਧਿਆਨ ਉਧਰ ਆ ਪਤੰਗਾਂ 'ਚ।
ਮੈਂ ਪਤੰਗ ਲੜਾਉਣੀ ਆ।
ਹਾਂ, ਚੱਲ ਪੁੱਤ, ਉਹ ਪੁੱਤ ਕਿਆ ਕਹਿੰਦੀ, ਚੱਲ ਉੱਪਰ ਜਾ ਕੇ ਰੈਡੀ ਹੋ ਜਾ, ਮਾਮਾ ਆਉਣੇ ਵਾਲਾ। ਮਾਮੇ ਨੇ ਕਹਿਣਾ ਮੂੰਹ ਦੇਖ ਲੈ ਕਿਹੋ ਜਿਹਾ ਬਣਾਈ ਫਿਰਦੀ, ਜਿਹੜਾ ਬਿੱਲੀ ਨੇ ਚਿੱਟਾ ਪਾਉਂਦਾ ਮੂੰਹ। ਓ ਤੇ ਸਤਨਾਮ ਵਾਹਿਗੁਰੂ। ਹਾਂ, ਸਿਰੇ ਤਾਂ ਪਜਾਇਆ ਉਹਨਾਂ ਨੂੰ।
ਪਤੰਗ ਲੈ ਜਾ।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਉਹ ਚੜਾਵੇ ਜੀ ਪਤੰਗ, ਉਹ ਹੋ ਗਿਆ, ਉਹਲੇ ਚ ਹੋ ਗਿਆ। ਇਹਨਾਂ ਨੂੰ ਧੁੰਦ 'ਚ ਪਤਾ ਨਹੀਂ ਕਿਵੇਂ ਦਿਖੀ ਜਾਂਦਾ। ਵੈਸੇ 1 ਵੱਜ ਚੱਲਿਆ ਜੀ, ਇੱਕ ਨਹੀਂ, ਪੂਰੇ 12 ਵੱਜ ਗਏ, 7-8 ਮਿੰਟ ਹੋ ਗਏ ਤੇ ਧੁੰਦ ਦੇ ਹਾਲਾਤ ਹਜੇ ਉਦਾਂ ਹੀ ਆ। ਹੁਣ ਆਹ ਹਵਾ ਜੀ ਚੱਲੀ ਆ, ਜਾਂ ਤਾਂ ਇਹਦੇ ਨਾਲ ਧੁੰਦ ਘਟ ਜੂਗੀ ਜਾਂ ਵੱਧ ਜੂਗੀ, ਦੋਹੇ ਕੰਮਾਂ 'ਚੋਂ ਇੱਕ ਕੰਮ ਹੋਊਗਾ। ਮਤਲਬ ਹੈ ਨਾਰਮਲ ਜਿਹੀ ਹਵਾ ਚੱਲਦੀ ਆ। ਔਰ ਜਸਵੀਰ ਬਾਈ ਦੇ ਉਹਦੇ ਪਰ ਨਿਸ਼ਾਨ ਸਾਹਿਬ ਝੁੱਲ ਰਿਹਾ। ਤੇ ਚਲੋ ਮਿਲਦੇ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।